ਐਂ ਨਹੀਂ ਕਿ ਇਥੋਂ ਸਟਾਰਟ ਕਰ ਦੂਗਾ ਥੱਲੋਂ ਖੜ ਕੇ।
ਓਕੇ,
ਜੇ ਉੱਪਰ ਇਹਦੇ ਬੈਠੋਗੇ ਤੇ ਆਹ ਕਲੱਚ ਨੱਪੋਗੇ ਤਾਂ ਸਟਾਰਟ ਹੋਊਗਾ, ਤੇ ਨਹੀਂ ਤਾਂ ਨਹੀਂ।
ਅੱਛਾ, ਆ ਚੈੱਕ ਕਰ ਸਕਦੇ ਆਪਾਂ ਕਰਕੇ?
ਕਰ ਸਕਦੇ, ਕਰ ਲਓ, ਕਰ ਲਓ।
ਇੱਕ ਮਿੰਟ, ਇੱਥੋਂ ਹੀ ਹੋਊਗੀ।
ਹਾਂਜੀ ਹਾਂਜੀ, ਹੋ ਗਿਆ, ਚਲੋ।
ਆ ਹੋਈ ਲੈ, ਆ ਤਾਂ ਯਾਰ ਜਮਾਂ ਹੀ ਮੈਂ ਕਹਿੰਦਾ ਯਾਰ ਤਕੜੀਆਂ ਗੱਡੀਆਂ ਦਾ ਸਿਸਟਮ ਕੀਤਾ ਪਿਆ।
ਹਾਂਜੀ, ਸਟਾਰਟ ਕਰ ਲਓ। ਲਓ, ਜੇ ਦੋਨੇ ਚੀਜ਼ਾਂ ਨੱਪੋਗੇ ਤਾਂ ਸਟਾਰਟ ਹੋਊਗਾ, ਨਹੀਂ ਤਾਂ ਨਹੀਂ।
ਨਹੀਂ ਨਹੀਂ ਹੋਣਾ।
ਨਹੀਂ ਹੋਣਾ। ਜੇ ਤੁਸੀਂ ਇਹ ਕਲੱਚ ਵੀ ਨੱਪੋਗੇ, ਨਾਲ ਸੀਟ ਤੇ ਬੈਠੋਗੇ ਵੀ, ਤਾਂ ਇਹ ਸਟਾਰਟ ਹੋਊਗਾ, ਨਹੀਂ ਤਾਂ ਨਹੀਂ।
ਹੂੰ ਤੇ ਜੇ ਖੜ ਕੇ ਕਲੱਚ ਨੱਪ ਦਈਏ ਫਿਰ ਵੀ ਨਹੀਂ ਹੋਣਾ।
ਫਿਰ ਵੀ ਨਹੀਂ ਹੋਣਾ। ਨੱਪ ਕੇ ਵੇਖ ਲਓ, ਨੱਪ ਕੇ ਵੇਖ ਲਓ।
ਲੈ ਬਈ, ਹੁਣ ਐਂ ਬਹਿ ਜਾਂਦੇ ਆ।
ਐਂ ਬਹਿ ਜੀ।
ਆਹ ਯਾਰ ਕਮਾਲ। ਆਹ ਦੇਖੋ, ਆ ਆ ਸੁੱਚ ਆ, ਇਹਨੂੰ ਐਂ ਕਰਕੇ ਲਾਤਾ ਬਾਈ, ਸਾਰਾ ਕਰੰਟ ਕੱਟਿਆ ਗਿਆ, ਕੁਝ ਵੀ ਨਹੀਂ ਹੁੰਦਾ, ਜਮਾ ਹੀ ਨਹੀਂ ਹੋਣਾ
ਹਾਂਜੀ, ਤੇ ਹੁਣ ਕੁਛ ਮਰਜ਼ੀ, ਕੁਛ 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 ਵੀ ਨਹੀਂ ਚੱਲਣਾ। ਨਾ ਹੀ ਬੈਟਰੀ ਡਾਊਨ ਹੋਣੀ ਹੈ, ਜਿੱਥੇ ਬੈਟਰੀ ਖੜੀ ਹੈ ਉੱਥੇ ਹੀ ਖੜੀ ਹੈ, ਵਾਇਰਾਂ ਦੇ ਵਿੱਚੋਂ ਕਰੰਟ ਇਹਦਾ ਕਹਿਣਾ ਕੱਟਿਆ ਗਿਆ।
ਜੀ,
ਜੇ ਬੈਟਰੀ ਦੀ ਹੁਣ ਪੰਜਾਹ ਪਰਸੈਂਟ ਪਈ ਹੈ ਤਾਂ ਪੰਜਾਹ ਪਰਸੈਂਟ ਦੋਵਾਂ ਦਿਨਾਂ ਬਾਅਦ, ਚਾਰਾਂ ਦਿਨਾਂ ਬਾਅਦ ਵੇਖੋਗੇ ਪੰਜਾਹ ਪਰਸੈਂਟ ਹੀ ਡਾਊਨ ਨਹੀਂ ਹੋਊਗੀ।
ਡਾਊਨ ਨਹੀਂ ਹੁੰਦੀ ਜੀ।
ਅਲਟਰਨੇਟਰ ਦਾ ਕਰੰਟ ਕੱਟਿਆ ਗਿਆ। ਮੂਹਰੇ ਰੂਟਸ ਦੇ ਹਾਰਨ ਲਾਤੇ, ਰੂਟਸ ਦੇ ਹਾਰਨ ਵੀ ਹੁਣ ਟ੍ਰੇਨ ਵਾਲੇ ਹਾਰਨ ਵੀ ਲਾਤੇ ਦੋ, ਇੱਕੋ ਸਵਿੱਚ ਦੇ ਨਾਲ ਚੱਲਦੇ ਕੀਤੇ ਇਹ ਦੋਨੇ।
ਜੀ ਅੱਛਾ, ਮਗਰਲੇ ਪਾਸੇ ਇਹ ਵੀ ਲਾਤੇ
ਵਿਖਾਇਓ ਚਲਾ ਕੇ।
ਇਕੱਠੇ ਚੱਲ, ਜੇ ਕਰੰਟ ਇੱਕ ਇੱਕ ਚਲਾਉਣੇ ਹੋ ਉਹ ਵੀ ਚੱਲ ਪੈਣਗੇ
ਹਾਂ, ਇਹ ਇੱਕ ਚੱਲਦੇ ਨੇ, ਉਹ ਚਲਾ ਕੇ ਦਿਖਾਉਂਦੇ ਆਪਣੇ ਉਧਰ ਪਵਨਦੀਪ ਸਿੰਘ।
ਜੀ।
ਇੱਕ ਸੁੱਚ ਤੇ ਆ ਚੱਲਣਗੇ, ਉਸੇ ਸੁੱਚ ਤੋਂ ਕਨੈਕਟ ਕਰਕੇ ਦੂਜੀ ਦੂਜੇ ਵੱਡੇ ਹੁਣ ਆ ਚੱਲਣਗੇ।
ਜੀ। ਹੂੰ ਅੱਛਾ,
ਇੱਕ ਉਧਰ ਬੱਤੀ ਚੇਂਜ ਹੁੰਦੀ ਆ।
ਉਹ ਹਾਂ, ਆਹ ਦੇਖ ਓਏ, ਇਧਰਲੇ ਪਾਸੇ ਦਿਖਾ
ਹਾਂ, ਤੇ ਜਿਹੜੇ ਉਹ ਇੱਕ ਉਹ ਤਾਂ ਲੱਗੀ ਸਵਿੱਚ, ਸਵਿੱਚਾਂ ਬਹੁਤ ਆ, ਉਹ ਤਾਂ ਇੱਕ ਚਿੱਟੀ ਜਿਹੀ ਲੱਗੀ ਦੀ ਸੀ ਜਾਂਦੀ, ਉਹ ਨੱਪੋਗੇ ਤਾਂ ਜਿਹੜੀਆਂ ਸਾਈਡਾਂ ਵਾਲੀਆਂ ਬਲੂ ਲਾਈਟਾਂ ਇਹ ਚੇਂਜ ਹੋ ਜਾਣਗੀਆਂ।
ਜੀ। ਜੀ ਤੂੰ ਤਾਂ ਯਾਰ ਮੈਂ ਕਹਿੰਦਾ ਸਾਰੇ ਇਲੈਕਟ੍ਰੀਸ਼ਨ ਸੁੱਚਾਂ ਹੀ ਖਤਮ ਕਰਤੀਆਂ ਬਾਈ।
ਆਹ ਮੂਹਰੇ
ਪੇਪਰ ਮੈਂ ਤੁਹਾਨੂੰ ਦਿਖਾਉਣਾ, ਇਧਰਲੇ ਪਾਸੇ ਦਿਖਾ ਬਾਈ। ਆਹ ਦੇਖੋ ਇਧਰਲੇ ਪਾਸੇ ਕੈਮਰਾ ਬਾਈ, ਕੈਮਰੇ ਵਾਲੀ ਕਮਾਲ ਕੀਤੀ ਪਈ ਆ।
ਉਹ ਵੇਖੋ ਬੈਕ ਸਾਈਡ ਤੇ,
ਮੈਂ ਕਹਿੰਦਾ ਬੈਕ ਸਾਈਡ ਤੇ ਕੈਮਰਾ ਲੱਗਿਆ।
ਬੈਕ ਸਾਈਡ ਤੇ ਕੈਮਰਾ ਲੱਗਾ ਜੀ ਇਹਦੇ।
ਹੁਣ ਟਰੈਕਟਰ ਬੈਕ ਕਰਨ ਲਈ ਡੈਕ ਜਿੱਡਾ ਮਰਜ਼ੀ ਰੱਖਿਆ ਹੋਵੇ ਨਾ ਬਾਈ, ਮਗਰ ਝਾਕਣ ਦੀ ਲੋੜ ਨਹੀਂ ਹੈਗੀ ਜੀ।
ਹਾਂਜੀ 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 ਹਾਂਜੀ, ਮਗਰ ਚੱਕ ਨਹੀਂ। ਤੁਹਾਨੂੰ ਹਾਰਨ ਦਿਖਾਇਆ ਸੀ, ਆਹ ਵੇਖੋ, ਆਹੀ ਸੁੱਚ ਤੇ ਆਹ ਇੰਡੀਕੇਟਰ ਵਾਲੀ ਸੁੱਚ ਲਾਈ, ਇਹਨੂੰ ਇੱਥੇ ਕਰੋਗੇ ਤਾਂ ਹਾਰਨ ਆਹ ਚੱਲਣਗੇ।
ਹੂੰ
ਤੇ ਹਾਂ ਹਾਂ,
ਅੱਛਾ, ਆ ਆ ਆ ਸੁੱਚ ਤੇ ਆ ਹਾਰਨ ਚੱਲੂ, ਜਿਵੇਂ ਮਰਜ਼ੀ ਐਡਜਸਟ।
ਜਿਵੇਂ ਮਰਜ਼ੀ ਐਡਜਸਟ ਕਰ ਲਓ।
ਜਿਵੇਂ ਬਾਈ ਜੇ ਮੰਨ ਕੇ ਚੱਲ ਵਿਚਾਲੇ ਰੱਖਣਾ ਫਿਰ ਕੁਝ ਵੀ ਨਹੀਂ ਚੱਲਣਾ, ਫਿਰ ਕੁਝ ਵੀ ਨਹੀਂ ਚੱਲਣਾ।
ਬੰਦ ਬੰਦ ਬੰਦ, ਫਿਰ ਬੰਦ।
ਟਰੈਕਟਰਾਂ ਦੀ ਮੋਡੀਫਿਕੇਸ਼ਨ ਦੇ ਜਮਾ ਕਿੰਗ ਬੰਦਿਆਂ ਕੋਲ ਤੁਹਾਨੂੰ ਮੈਂ ਲੈ ਕੇ ਆਇਆ ਬਾਈ ਇਸ ਟਾਈਮ। ਇਹਨਾਂ ਦਾ ਇਹ ਹਿਸਾਬ ਕਿਤਾਬ ਆ ਵੀ ਜੋ ਤੁਸੀਂ ਇਹਨਾਂ ਕੋਲ ਟਰੈਕਟਰ ਲੈ ਕੇ ਆਓਗੇ ਉਦੋਂ ਤੁਸੀਂ ਇੱਕ ਟਰੈਕਟਰ ਤੇ ਬੈਠ ਕੇ ਆਓਗੇ, ਪਰ ਜਦੋਂ ਤੁਸੀਂ ਇਹਨਾਂ ਕੋਲੋਂ ਟਰੈਕਟਰ ਤਿਆਰ ਕਰਵਾ ਕੇ ਲੈ ਕੇ ਆਓਗੇ ਫਿਰ ਤੁਹਾਨੂੰ ਇਹ ਐਂ ਨਹੀਂ ਲੱਗੂਗਾ ਵੀ ਇਹ ਟਰੈਕਟਰ ਆ, ਫਿਰ ਤੁਸੀਂ ਇੱਕ ਲਗਜ਼ਰੀ ਗੱਡੀ ਦੇ ਵਿੱਚ ਬਹਿ ਕੇ ਆਓਗੇ। ਤੁਸੀਂ ਜਮਾਂ ਸਹੀ ਸੁਣਿਆ, ਇੰਨਾ ਕੰਫਰਟ ਪਾ ਦਿੰਦੇ ਆ ਟਰੈਕਟਰ ਦੇ ਵਿੱਚ। ਉਹਨਾਂ ਉਨਾਹਠ ਗਿਆਰਾਂ ਮੋਡੀਫਾਈ ਕੀਤਾ। ਮੈਂ ਬਾਈ ਨਾਲ ਗੱਲਬਾਤ ਕਰਾਉਣਾ ਥੱਲੇ ਆ ਕੇ। ਪਹਿਲਾਂ ਤਾਂ ਟਰੈਕਟਰ ਦੇਖੋ ਯਾਰ, ਦੇਖ ਕੇ ਬਾਈ ਭੁੱਖ ਲੈਂਦੀ ਆ ਟਰੈਕਟਰ ਨੂੰ ਵੀ ਕਮਾਲ ਕੀਤੀ ਪਈ ਆ। ਬਾਕੀ ਬਾਈ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ, ਬਹੁਤ ਵਧੀਆ, ਬਹੁਤ ਵਧੀਆ, ਧੰਨਵਾਦ।
ਤੇ ਬਾਈ ਆ ਤਾਂ ਜਮਾਂ ਹੀ ਸਿਰਾ ਕਰਾਤਾ ਯਾਰ। ਪਹਿਲਾਂ ਵਾਲੇ ਟਰੈਕਟਰ ਵੀ ਬਹੁਤ ਘੈਂਟ ਬਣਾਏ ਸੀ, ਪਰ ਉਹਨਾਂ ਨਾਲੋਂ ਇਹ ਬਾਹਲਾ ਜਚੀ ਜਾਂਦਾ ਸੀ। ਕੀ ਸਿਸਟਮ ਆ ਬਾਈ, ਇਹ ਕਿੰਨਾ ਟਾਈਮ ਲੱਗ ਗਿਆ ਇਹਨੂੰ ਤਿਆਰ ਕਰਨ ਦੇ?
ਬਾਈ ਇਹਨੂੰ ਲੱਗ ਗਿਆ ਟਾਈਮ, ਰੰਗ ਤਾਂ ਹੋ ਗਿਆ ਸੀ ਪਹਿਲਾਂ ਹੀ, ਤੇ ਦੋ ਮਹੀਨੇ ਦੇ ਉੱਤੇ ਮੰਨ ਲਓ ਮੋਡੀਫਿਕੇਸ਼ਨ ਕਰਨ ਤੇ, ਰੰਗ ਤੋਂ ਬਾਅਦ, ਰੰਗ ਕਰਨ ਤੋਂ ਬਾਅਦ ਦੋ ਮਹੀਨੇ ਲੱਗ ਗਏ ਇਹਦੇ ਉੱਤੇ।
ਦੋ ਮਹੀਨੇ ਇਹਦੇ ਉੱਤੇ ਲੱਗ ਗਏ ਜਿਹੜੇ ਆ ਮੋਡੀਫਿਕੇਸ਼ਨ ਬਾਹਰ ਲਈ ਕੀਤੀ। ਓਕੇ, ਇੰਜਨ ਦੇ ਵਿੱਚ ਕੋਈ ਕੀਤਾ ਇਹਦੇ?
ਹਾਂਜੀ, ਸਾਰਾ ਕੁਝ ਕੀਤਾ ਜੀ, ਮੂਹਰਲੇ ਹਿੱਸੇ ਦਾ ਕੰਮ, ਇੰਜਣ ਦਾ, ਲਿਫਟ ਦਾ, ਰਿਪੇਅਰ ਸਾਰੀ ਫੁੱਲ ਰਿਪੇਅਰ ਕਰਕੇ, ਟੈਸਟਿੰਗ ਕਰਕੇ, ਵਾਹ ਕੇ, ਫਿਰ ਉਸ ਤੋਂ ਬਾਅਦ ਪਲੇਟਫਾਰਮ, ਟਾਇਰ ਵਗੈਰਾ ਜਿਹੜਾ ਕੁਛ ਲਾਇਆ ਉਸ ਤੋਂ ਬਾਅਦ ਲਾਇਆ, ਪਹਿਲਾਂ ਚੈਕਿੰਗ ਕੀਤੀ ਸਾਰੇ ਟਰੈਕਟਰ।
ਠੀਕ ਆ ਜੀ, ਓਕੇ ਪਹਿਲਾਂ ਸਾਰਾ ਵੀ ਚੈੱਕ ਕੀਤਾ ਟਰੈਕਟਰ ਹੈ ਵੀ ਕਿਵੇਂ ਕੀ ਸਿਸਟਮ ਹਨਾ।
ਹਾਂਜੀ ਹਾਂ ਹਾਂ ਹਾਂਜੀ ਹਾਂ।
ਪਹਿਲਾਂ ਉਹ ਸਿਸਟਮ ਆ ਬਾਈ ਹੋਰਾਂ ਦਾ ਵੀ ਪਹਿਲਾਂ ਆਪ ਚੈੱਕ ਕਰਦੇ ਆ ਵੀ ਗਾਂਹ ਵਾਲੇ ਗਾਹਕ ਨੂੰ ਪਰੇਸ਼ਾਨੀ ਨਾ ਹੋਵੇ, ਬਾਅਦ ਚੋਂ ਅਗਲਾ ਇਹ ਨਾ ਕਹੇ ਯਾਰ ਬਈ ਸੈੱਟ ਬਈ ਟਰੈਕਟਰ ਮੋਡੀਫਾਈ ਕਰਾਇਆ ਵੀ ਬਾਅਦ ਚੋਂ ਆਹ ਕਮੀ ਛੱਡਤੀ। ਕੋਈ ਕਮੀ ਨਹੀਂ ਛੱਡਦੇ, ਪਹਿਲਾਂ ਆਪ ਚੈੱਕ ਕਰਨਗੇ।
ਪਹਿਲਾਂ ਬਈ ਅਸੀਂ ਆਪ ਦੀ ਤਸੱਲੀ ਕੀਤੀ ਆ, ਗਾਹਕ ਦੀ ਤਸੱਲੀ ਬਾਅਦ ਚੋਂ ਆ।
ਜੀ ਜੀ
ਪਹਿਲਾਂ ਅਸੀਂ ਤਸੱਲੀ ਇਹਦੀ ਆਪ ਕਰ ਚੁੱਕੇ ਆ, ਜੋ ਵੀ ਚੀਜ਼ ਸਾਨੂੰ ਪਤਾ ਇਹਦੇ 'ਚ ਜਿਹੜੀ ਪਾਈ ਆ ਉਹਦੀ ਟੈਸਟਿੰਗ ਕਰ ਚੁੱਕੇ ਆ।
ਜੀ ਜੀ ਇਹ ਸਮਝ ਲਾ ਲਓ ਵੀ ਮੋਡੀਫਾਈ ਕਰਨ ਵਾਲੀ ਵੀ ਇਹ ਆ ਤੇ ਪਹਿਲਾਂ ਗਾਹਕ ਵੀ ਇਹੀ ਬਣਨਗੇ, ਦੇਖਣਗੇ, ਚੈੱਕ ਕਰਨਗੇ ਵੀ ਯਾਰ ਕੋਈ ਕਮੀ ਪੇਸ਼ੀ। ਫਿਰ ਜਮਾ ਯਾਰ ਜਦੋਂ ਆਏ ਹੋ ਗਿਆ ਵੀ ਹਾਂ ਵੀ ਹੁਣ ਟਰੈਕਟਰ ਜਮਾ ਓਕੇ ਆ, ਕੋਈ ਕਮੀ ਨਹੀਂ, ਫਿਰ ਇਹ ਕਹਿਣਗੇ ਵੀ ਆ ਜਾ ਲੈ ਜਾ ਹਨਾ ਬਈ। ਤੇ ਇਹਦੇ ਵਿੱਚ ਬਾਈ ਜਿਵੇਂ ਆ ਟੂਕੇ ਦਾ ਰੰਗ ਕਰ ਦੋ ਸਾਰਾ ਨਾ।
ਹਾਂਜੀ ਬਈ, ਪੇਂਟ ਟੋਕੇ ਦਾ ਹੀ ਕਰਦੇ ਆ ਤੇ ਘਸ ਘਸ ਪੇਂਟ ਲਊਗਾ, ਉੱਦਾਂ ਨਹੀਂ ਜਿਵੇਂ ਛਿੱਲੜ ਜਿਹੇ ਬਣ ਕੇ ਨਹੀਂ ਲੈਂਦੇ ਪੇਂਟ ਦੇ।
ਜੀ ਓਕੇ ਜੀ ਜੀ ਜੀ
ਵਧੀਆ ਕੁਆਲਿਟੀ ਦਾ ਪੇਂਟ ਆ ਤੇ ਐਂ ਨਹੀਂਗਾ ਕਿ ਮੰਨ ਲਓ ਆਪਦੇ ਆਪ ਜੇ ਕੋਈ ਚੀਜ਼ ਟੱਚ ਹੋਊਗੀ ਉਹ ਤਾਂ ਜ਼ਰੂਰ ਪੇਂਟ ਲਊਗਾ, ਉੱਦਾਂ ਨਹੀਂ ਪੇਂਟ ਲਊਗਾ ਇਹਦਾ।
ਜੀ ਜੀ ਉਹ ਪੇਂਟ ਦੀ ਗਾਰੰਟੀ ਹੁੰਦੀ ਹੈ ਬਾਈ?
ਹਾਂਜੀ, ਪੇਂਟ ਦੀ ਗਾਰੰਟੀ ਤੇ ਘਸ ਕੇ ਪੇਂਟ ਲਊਗਾ, ਛਿੱਲੜ ਜਿਹੇ ਬਣ ਕੇ ਨਹੀਂ ਪੇਂਟ ਲਊਗਾ।
ਠੀਕ ਆ, ਛਿੱਲੜ ਜੇ ਬਣ ਕੇ ਤੇ ਪਲੇਟਫਾਰਮ ਵੀ ਉੱਚਾ ਲਾਇਆ ਬਾਈ ਫੁੱਲ।
ਹਾਂ ਉਹ ਹਾਂਜੀ, ਉੱਪਰ ਲਾਇਆ ਆ ਵੇਖੋ ਜਿਹੜਾ ਆਪਣਾ ਡਿਜ਼ਾਈਨ ਚੱਲਦਾ, ਪਹਿਲਾਂ ਤੁਹਾਨੂੰ ਟਰੈਕਟਰ ਦਿਖਾਇਆ ਸੀਗਾ ਮੂਰਿੰਗ ਵਾਲਾ, ਉਹੀ ਆ।
ਜੀ ਜੀ
ਫਿਰ ਆਪਣੇ ਪਲੇਟਫਾਰਮ 'ਚ ਬਹੁਤ ਸੌਦਾ ਹੀ ਆ, ਜਿਵੇਂ ਆਹ ਚੀਜ਼ ਅਲੱਗ ਖੁੱਲੂਗੀ, ਆਹ ਪੀਸ ਅਲੱਗ ਖੁੱਲੂਗਾ, ਉਹ ਪੀਸ ਅਲੱਗ ਖੁੱਲੂਗਾ।
ਓਕੇ
ਨਹੀਂ ਆਮ ਇੱਥੋਂ ਵੈਲਡ ਜਿਹਾ ਕਰਕੇ ਸਾਰਾ ਪੁੱਠਾ ਖੁੱਲਦਾ ਕਰ ਦਿੰਦੇ, ਉਹ ਕੰਮ ਨਹੀਂ ਹੋਊਗਾ ਆਪਣਾ।
ਜੀ
ਆਹ ਚੀਜ਼ ਅਲੱਗ ਖੁੱਲਦੀ ਹੋਊਗੀ, ਥੱਲੇ ਸਪੋਰਟ ਲਾਈ ਆ, ਸਪੋਰਟ ਅਲੱਗ ਖੁੱਲੂਗੀ।
ਜੀ
ਐਂ ਨਹੀਂ ਕਿ ਆਪਣਾ ਸਿੱਧਾ ਹੀ ਬਸ ਵੈਲਡ ਜਿਹਾ ਕਰਕੇ ਪੌੜੀ ਸਿੱਧੀ ਲਾਤੀ ਆ ਤੇ ਉਹ ਕੰਮ ਨਹੀਂ ਹੋਊਗਾ ਆਪਣਾ।
ਜੀ ਵੀ ਇਹ ਅਲੱਗ ਖੋਲਦਾ, ਕਈ ਵਾਰ ਲਾਉਣੀ ਹੀ ਪੈ ਜੇ ਤਾਂ ਲਾ ਸਕਦਾ ਬੰਦਾ ਨਾ।
ਹਾਂ, ਲਾਉਣੀ ਵੀ ਪੈ ਸਕਦੀ ਆ। ਹਾਂਜੀ, ਆਹ ਚੀਜ਼ ਲਾਉਣੀ ਕਈ ਥੱਲੇ ਕੋਈ ਕੰਮ ਕਰਨਾ, ਸੀਲ ਸੂਲ ਪਾਉਣੀ, ਆਹ ਚੀਜ਼ ਖੁੱਲੂਗਾ ਇੱਥੋਂ ਨਟਾਂ ਤੋਂ।
ਜੀ ਜੀ ਉਹ ਇਹ ਉੱਥੋਂ ਖੁੱਲ ਜੂਗਾ ਵੀ ਐ ਨਹੀਂ ਬਿਲਡਿੰਗ ਸਾਰੀ ਪੱਟਣੀ ਪਊਗੀ ਨਾ।
ਹਾਂ, ਖੁੱਲ ਜੂਗਾ ਜੀ। ਹਾਂਜੀ, ਆਹ ਹੀਟਿੰਗ ਗਾਰਡ ਤਾਂ ਇਹਦੇ ਵਿੱਚ ਅਟੈਚ ਕੀਤੇ ਨਹੀਂ, ਇੱਥੇ ਪੱਤੀਆਂ ਜਿਹੀਆਂ ਲਾ ਕੇ ਉਹ ਨਹੀਂ ਸਿਸਟਮ ਕੀਤਾ।
ਵਾਹ ਜੀ
ਜੋ ਸਾਨੂੰ ਤਸੱਲੀ ਆਵੇ ਕੰਮ ਦੀ ਬਈ ਅਸੀਂ ਉਹੀ ਕੰਮ ਕਰਦੇ ਆ।
ਵਾਹ ਜੀ
ਐ ਨਹੀਂ ਗਾ ਕਿ ਅਣਘੜਤ ਜਿਹੀ ਚੀਜ਼ ਲਾਤੀ ਆ ਜਚੇ ਨਾ, ਉਹ ਚੀਜ਼ ਨਹੀਂ ਲਾਉਂਦੇ ਆਪਾਂ।
ਜੀ। ਲਓ ਜੀ ਬਾਈ, ਟਰੈਕਟਰ ਉਹ ਨਹੀਂ ਹੁੰਦਾ ਵੀ ਜਿਹੜਾ ਮੋਡੀਫਾਈ ਕੀਤਾ ਸੋਹਣਾ ਲੱਗੇ, ਟਰੈਕਟਰ ਉਹ ਹੁੰਦਾ ਵੀ ਚਲਾਉਣ 'ਚ ਜਿਹਨੂੰ ਸਵਾਦ ਆਵੇ ਹਨਾ। ਵੀ ਪਹਿਲਾਂ ਕੰਫਰਟ ਪਾਤਾ ਬਾਈਆਂ ਨੇ ਪੂਰਾ ਤੇ ਬਾਈ ਹੁਣ ਪੂਰਾ ਸਵਾਦ ਆਉਂਦਾ ਗਾਂ ਵਾਲੇ ਨੂੰ, ਗੱਡੀ ਦਾ ਮੁੱਲ ਮੋੜਦਾ ਕੇ ਲਈ ਹੈ।
ਹਾਂਜੀ, ਹੁਣ ਹਾਂਜੀ ਪੂਰਾ ਪੂਰਾ ਜੀ, ਪੂਰਾ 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 ਜੀ ਪੂਰਾ। ਹੁਣ ਆਹ ਸੀਟ ਵੇਖੋ, ਸੀਟ ਦੀ ਸੈਂਸਰ ਵਾਲੀ ਆ।
ਮੈਂ ਕਹਿੰਦਾ ਯਾਰ ਅੱਛਾ
ਤੁਸੀਂ ਆਹ ਲਓ, ਹੁਣ ਇਹਦੀ ਆਪਾਂ ਇੱਧਰ ਦਿਖਾਓ ਕੈਮਰਾਮੈਨ ਬਾਈ ਨੂੰ, ਕਹਿੰਦੇ ਆਪਾਂ ਆਹ ਲਓ ਸੁੱਚ ਲਾਤੀ ਆ, ਆਹ ਇਹਦੇ ਹਾਰਨ ਹੁਰਨ ਸਾਰਾ ਕੁਝ ਪਾਈ ਆ, ਠੀਕ ਆ ਜੀ।
ਜੀ ਜੀ
ਤੇ ਆਹ ਵੇਖੋ ਇੱਧਰ, ਇੱਧਰ ਸੁੱਚ ਦੇਖੋ, ਆਹ ਲਓ ਜੀ। ਐਂ ਨਹੀਂ ਕਿ ਇੱਥੋਂ ਸਟਾਰਟ ਕਰ ਦੂਗਾ ਥੱਲੋਂ ਖੜ ਕੇ।
ਓਕੇ
ਜੇ ਉੱਪਰ ਇਹਦੇ ਬੈਠੋਗੇ ਤੇ ਆਹ ਕਲੱਚ ਨੱਪੋਗੇ ਤਾਂ ਸਟਾਰਟ ਹੋਊਗਾ ਤੇ ਨਹੀਂ ਤਾਂ ਨਹੀਂ।
ਅੱਛਾ ਆ ਚੈੱਕ ਕਰ ਸਕਦੇ ਆਪਾਂ ਕਰਕੇ ਕਿ ਚਾਬੀ ਲੱਗੀ ਹੈ ਬਾਈ?
ਕਰ ਸਕਦੇ, ਕਰ ਲਓ, ਕਰ ਲਓ, ਵਿਖਾਓ। ਹਾਂਜੀ ਹਾਂਜੀ, ਚਾਬੀ ਲੱਗੀ ਜੀ, ਬਹਿ ਕੇ ਸਟਾਰਟ ਹੋਊਗਾ ਜੀ।
ਅੱਛਾ, ਬਹਿ ਕੇ ਸਟਾਰਟ ਹੋਊ। ਪਹਿਲਾਂ ਆਹ ਦੇਖੋ ਬਾਈ, ਤੁਹਾਨੂੰ ਇੱਕ ਚੀਜ਼ ਦਿਖਾਉਣਾ, ਨੇੜੇ ਆਈ ਬਾਈ।
ਪਿੱਛੇ ਨੂੰ ਕਰ ਲਓ ਸੀਟ, ਪਿੱਛੇ ਨੂੰ ਕਰ ਲਓ ਮਾੜੀ ਜਿਹੀ ਲੀਵਰ ਤੋਂ।
ਸੀ ਇੱਥੋਂ ਹੋ ਜੂ, ਇੱਥੋਂ।
ਹਾਂਜੀ ਹਾਂਜੀ, ਪਿੱਛੇ ਨੂੰ ਲੰਘਾ ਲਓ ਗਾਂਹ, ਲੱਤ ਲੰਘਾ ਲਓ ਗਾਂਹ ਉੱਪਰਲੇ ਪਾਸੇ ਦੀ।
ਓਕੇ, ਇੱਕ ਮਿੰਟ,
ਹਾਂਜੀ, ਉੱਪਰ ਬੈਠ ਕੇ ਸੀਟ ਪਿੱਛੇ ਹੋਊ ਨਾ ਵਜਨ ਦੇ ਕੇ।
ਠੀਕ ਆ,
ਇਹ ਆ ਲਓ, ਹੁਣ ਭਲਾ ਪਿੱਛੇ ਨੂੰ ਕਰ ਲਓ ਸੀਟ।
ਇੱਕ ਮਿੰਟ, ਇੱਥੋਂ ਹੀ ਹੋਊਗੀ।
ਹਾਂਜੀ ਹਾਂਜੀ, ਹੋ ਗਿਆ ਜੀ, ਚਲੋ।
ਆ ਹੋਈ ਲੈ, ਆ ਤਾਂ ਯਾਰ ਜਮਾਂ ਹੀ ਮੈਂ ਕਹਿੰਦਾ ਯਾਰ ਤਕੜੀਆਂ ਗੱਡੀਆਂ ਦਾ ਸਿਸਟਮ ਕੀਤਾ ਪਿਆ।
ਹਾਂਜੀ
ਹੁਣ ਜਿਵੇਂ ਹੁਣ ਆ ਆਹ ਦੇਖੋ, ਹੁਣ ਮੈਂ ਬੈਠਾ ਨਹੀਂ, ਇਹ ਸਟਾਰਟ ਨਹੀਂ ਹੋਣਾ ਨਾ ਬਾਈ,
ਹਾਂਜੀ, ਹੁਣ ਬਹਿ ਜਾਓ, ਕਲੱਚ ਨੱਪ ਲਓ।
ਕਲੱਚ ਨੱਪ ਲਈ ਹੈ ਤੇ
ਹਾਂ, ਹੁਣ ਸਟਾਰਟ।
ਆ ਤਾਂ ਯਾਰ ਜਮਾਂ ਹੀ ਸਿਰਾ ਕੀਤਾ ਹੋਇਆ ਬਾਈ।
ਉਹ ਵੇਖੋ ਸਲੈਂਸਰ ਦੀ ਆਵਾਜ਼ ਦੇਖੋ,
ਬਹੁਤ ਓਏ ਓਏ
ਬੜਕਾ ਮਾਰਦਾ ਬੜਕਾ।
ਬਾਈ, ਪੂਰੀ ਗੱਲਬਾਤ ਬਣਾਈ ਪਈ ਆ ਯਾਰ, ਉਹਦਾ ਸਿਰਾ ਕੀਤਾ ਪਿਆ ਬਾਈ ਜਮਾਂ ਕਰੀ ਯਾਰ, ਜਮਾਂ ਹੀ ਬਾਈ ਕਮਾਲ ਕੀਤੀ ਵੀ। ਹੁਣ ਜੇ ਤੁਸੀਂ ਖੜ ਕੇ ਵੀ ਐਂ ਕਲੱਚ ਛੱਡ ਕੇ ਕਰ ਲਓਗੇ ਨਾ, ਕੁਝ ਨਹੀਂ ਹੋਣਾ।
ਜੇ ਪਹਿਲਾਂ ਤੁਸੀਂ ਇੱਕ ਚੀਜ਼ ਨੱਪ ਲਓ, ਲਓ ਤੁਸੀਂ ਆਹ ਕਲੱਚ ਛੱਡ ਦਿਓ, ਸੀਟ ਬਹਿ ਜਾਓ, ਸੀਟ ਤੇ ਸੀਟ ਤੇ ਬਹਿ ਕੇ ਸਟਾਰਟ ਕਰ ਲਓ।
ਜੇ ਬੈਕ
ਲਓ ਜੇ ਦੋਨੇ ਚੀਜ਼ਾਂ ਨੱਪੋਗੇ ਤਾਂ ਸਟਾਰਟ ਹੋਊਗਾ, ਨਹੀਂ ਤਾਂ ਨਹੀਂ ਨਹੀਂ ਹੋਣਾ।
ਨਹੀਂ ਨਹੀਂ ਹੋਣਾ।
ਜੇ ਤੁਸੀਂ ਇਹ ਕਲੱਚ ਵੀ ਨੱਪੋਗੇ ਨਾਲ ਸੀਟ ਤੇ ਬੈਠੋਗੇ ਵੀ ਤਾਂ ਇਹ ਸਟਾਰਟ ਹੋਊਗਾ, ਨਹੀਂ ਤਾਂ ਨਹੀਂ, ਫਿਰ ਵੀ ਨਹੀਂ ਹੋਣਾ।
ਹੂੰ ਤੇ ਜੇ ਖੜ ਕੇ ਕਲੱਚ ਨੱਪ ਦਈਏ ਫਿਰ ਵੀ ਨਹੀਂ ਹੋਣਾ।
ਨੱਪ ਕੇ ਵੇਖ ਲਓ, ਨੱਪ ਕੇ ਵੇਖ ਲਓ,
ਲੈ ਬਈ ਹੁਣ ਐਂ ਬਹਿ ਜਾਂਦੇ ਆ।
ਐਂ ਬਹਿ ਗਈ
ਆ ਲੈ ਯਾਰ ਕਮਾਲ, ਸੌਂ ਲੱਗੇ ਬਾਈ, ਸਿਰਾ ਕੀਤਾ ਪਿਆ ਜਮਾਂ
ਐਂ। ਜੇ ਫਿਰ ਇਹਦੀ ਆ ਨਿੱਕੀ ਜਿਹੀ ਸਵਿੱਚ ਲਾਈ ਆ ਇੱਥੇ ਆਪਾਂ, ਇਹ ਆਹ ਸਵਿੱਚ ਲਾਈ ਆ, ਇਹਦਾ ਕਰੰਟ ਸਾਰਾ ਕੱਟਿਆ ਗਿਆ, ਸਵਿੱਚ ਕੱਢਤੀ ਆ, ਚਾਬੀ ਕੱਢਤੀ ਆਪਾਂ ਇਹਦੀ, ਆ ਸਾਰਾ ਕਰੰਟ ਇਹਦਾ ਕੱਟਿਆ ਗਿਆ, ਕੋਈ ਸਿਸਟਮ ਨਹੀਂ ਲਾ ਲਓ।
ਜੀ। ਹਾਂ, ਇਹਦੇ ਵਿੱਚ ਬਾਈ ਜਿਵੇਂ ਆਹ ਲਾ ਦੀ ਜੀ, ਹੁਣ ਇਹ ਐਂ ਲਾਤੀ, ਹੁਣ ਹੋ ਗਿਆ ਸੀ, ਇਹ ਲੱਗ ਗਈ ਆ।
ਹਾਂਜੀ, ਇਹਦੇ ਵਿੱਚ ਇੱਥੋਂ, ਹਾਂਜੀ ਹਾਂਜੀ, ਆ ਇਹ ਇੱਥੋਂ ਆ ਲੱਗ ਗਈ ਆ।
ਹੁਣ ਜੇ ਆਪਾਂ ਨੇੜੇ ਆ ਕੇ ਦਿਖਾਈ ਬਾਈ, ਉਧਰਲੇ ਪਾਸੇ ਆ, ਉਧਰਲੇ ਪਾਸੇ ਆ, ਤੁਹਾਨੂੰ ਆਹ ਫੀਚਰ ਦਿਖਾਉਣੇ ਆ।
ਹਾਂਜੀ, ਆ ਪਰਲੇ ਪਾਸੇ ਦੇ ਦਿਖਾਉਣੇ ਤੁਹਾਨੂੰ, ਆ ਜਾ ਇੱਧਰ ਇੱਧਰ।
ਇਹ ਫੀਚਰ ਮੈਨੂੰ ਲੱਗਦਾ ਹੋਰ ਨਹੀਂ ਕਿਸੇ ਟਰੈਕਟਰਾਂ ਦੇ ਵਿੱਚ ਕਿਸੇ ਨੇ ਪਾਇਆ ਹੋਣਾ। ਹੁਣ ਮੰਨ ਕੇ ਚੱਲ ਵੀ ਇਹ ਸਟਾਰਟ ਹੋ ਜਾਂਦਾ ਵਧੀਆ ਹਨਾ।
ਹਾਂਜੀ
ਹੁਣ ਜੇ ਆਹ ਦੇਖੋ, ਆਹ ਆਹ ਸੁੱਚ ਆ, ਇਹਨੂੰ ਐਂ ਕਰਕੇ ਲਾਤਾ ਬਾਈ, ਸਾਰਾ ਕਰੰਟ ਕੱਟਿਆ ਨਾ, ਕੁਝ ਵੀ ਨਹੀਂ ਹੁੰਦਾ, ਜਮਾ ਹੀ ਨਹੀਂ ਹੋਣਾ
ਹਾਂਜੀ, ਤੇ ਹੁਣ ਕੁਛ ਮਰਜ਼ੀ ਕੁਛ ਕੁਛ ਮਰਜ਼ੀ ਕੁਛ ਵੀ ਨਹੀਂ ਚੱਲਣਾ ਨਾ ਹੀ ਬੈਟਰੀ ਡਾਊਨ ਹੋਣੀ ਹੈ। ਜਿੱਥੇ ਬੈਟਰੀ ਖੜੀ ਹੈ ਉੱਥੇ ਹੀ ਖੜੀ ਹੈ, ਵਾਇਰਾਂ ਦੇ ਵਿੱਚੋਂ ਕਰੰਟ ਇਹਦਾ ਕਹਿਣਾ ਕੱਟਿਆ ਗਿਆ।
ਜੀ,
ਜੇ ਬੈਟਰੀ ਦੀ ਹੁਣ ਪੰਜਾਹ ਪਰਸੈਂਟ ਪਈ ਹੈ ਤਾਂ ਪੰਜਾਹ ਪਰਸੈਂਟ ਦੋਵਾਂ ਦਿਨਾਂ ਬਾਅਦ, ਚਾਰਾਂ ਦਿਨਾਂ ਬਾਅਦ ਵੇਖੂਗਾ ਪੰਜਾਹ ਪਰਸੈਂਟ ਹੀ ਡਾਊਨ ਨਹੀਂ ਹੋਊਗੀ।
ਡਾਊਨ ਨਹੀਂ ਹੁੰਦੇ।
ਅਲਟਰਨੇਟਰ ਦਾ ਕਰੰਟ ਕੱਟਿਆ ਗਿਆ।
ਜੇ ਟਰੈਕਟਰ ਕਿਤੇ ਲਾ ਕੇ ਜਾਣਾ ਬੰਦੇ ਦਾ, ਆਮ ਆਪਾਂ ਚਾਬੀ ਕੱਢ ਕੇ ਲੈਣਾ, ਆਹ ਕੱਢ ਕੇ ਲੈ ਜਾ, ਚਾਬੀ ਵਿੱਚ ਛੱਡ ਦੇ ਭਾਵੇਂ,
ਹਾਂ, ਆਹ ਕੱਢ ਕੇ ਲਾਇਓ ਬਸ, ਚਾਬੀ ਵਿੱਚ, ਚਾਬੀ ਵਾਲਾ ਵਿੱਚ ਰਹਿਣ ਦੋ, ਸਟਾਰਟ ਹੀ ਨਹੀਂ ਹੋਣਾ ਇਹ।
ਸਟਾਰਟ ਹੀ ਨਹੀਂ ਹੋਣਾ
ਹਾਂ ਵੇਖ ਲਓ ਤੁਸੀਂ ਕਰਕੇ, ਆ ਆਹ ਚ ਕੱਢ ਲਓ ਚਾਬੀ, ਵੇਖ ਲਓ ਸਟਾਰਟ ਹੀ ਨਹੀਂ ਹੋਣਾ, ਕੁਛ ਵੀ ਨਹੀਂ ਚੱਲਣਾ ਜੀ, ਕੋਈ ਮਿਊਜ਼ਿਕ ਸਿਸਟਮ, ਕੋਈ ਇੰਡੀਕੇਟਰ, ਕੁਛ ਨਹੀਂ ਚੱਲਣਾ ਇਹ।
ਇਹ ਯਾਰ। ਕੋ ਲੈ ਆ ਇੰਨੀ ਕੁ ਸੁੱਚ ਦੇ ਨਾਲ ਬਈ ਟਰੈਕਟਰ ਦਾ ਕੰਟਰੋਲ ਆ। ਹੁਣ ਤੁਸੀਂ ਆਹ ਸੁੱਚ ਇਹਦੇ ਇੱਥੇ ਉਵੇਂ ਹੀ ਲਾ ਦਿਓ,
ਤੇ ਹਾਰਨ ਮਾਰ ਕੇ ਵੇਖ ਲਓ ਨਾਲ ਇਹ ਆ ਲਓ
ਬੱਲਾ ਇੰਨੀ ਕੁ ਸੁੱਚ ਤੇ ਕਰੰਟ ਸਾਰਾ ਕਰਤਾ ਹੈ ਯਾਰ।
ਸਾਰਾ ਕੁਛ ਇੱਥੋਂ ਕਰੰਟ ਸਿਸਟਮ ਸਾਰਾ ਕਰੰਟ, ਕਿਉਂਕਿ ਪਾਵਰ ਸੁੱਚ ਕਹਿੰਦੇ ਆ, ਜਿਵੇਂ ਆਪਾਂ ਮੇਨ ਸਪਲਾਈ ਦੀ ਪਾਵਰ ਲਾਉਂਦੇ ਆ, ਇਹ ਮੇਨ ਸਪਲਾਈ ਦੀ ਪਾਵਰ ਸੁੱਚ ਆ, ਆਪਣੇ ਹਰੇਕ ਟਰੈਕਟਰ ਤੇ ਲੱਗੀ ਹੋਊ ਇਹ।
ਬਈ ਇਹ ਚ ਤਾਂ ਫੀਚਰ ਹੀ ਬੜੇ ਪਾਤੇ ਯਾਰ। ਹੂੰ ਜੀ
ਜਿਹੜਾ ਆਪਣਾ ਟਰੈਕਟਰ ਤਿਆਰ ਕੀਤਾ ਹੋਊਗਾ ਉਹਦੇ ਇਹ ਸੁੱਚ ਲੱਗੀ ਹੋਊ। ਆਮ ਵੱਡੀ ਟਰੱਕ ਵਾਲੀ ਲਾ ਦਿੰਦੇ ਆ, ਉਹਦੇ ਚ ਚਾਬੀ ਨਿਕਲਦੀ ਨਹੀਂ, ਉਹ ਏਡਾ ਬਾਕਸ ਜਿਹਾ ਹੁੰਦਾ, ਉਹ ਬਣਾ ਕੇ ਪੈਰਦਾਰ ਦੇ ਥੱਲੇ ਜੜਤਾ, ਕਿਤੇ ਜੀ ਕਰਦਾ ਸੀ ਜੜਤਾ, ਆਪਣੀ ਆਹ ਸੁੱਚ ਲੱਗੀ ਹੋਊ।
ਜੀ ਜੀ ਹਾਂ ਸਹੀ ਹੈ ਬਾਈ।
ਨਿੱਕੀ ਜਿਹੀ ਚੀਜ਼ ਆ, ਕਮਾਲ ਵਾਲੇ ਇਹਦੇ।
ਬਾਈ ਜਿਵੇਂ ਕਮਾਲ ਵਾਲੇ ਬਾਈ।
ਹਾਂਜੀ
ਬਾਕੀ ਟਰੈਕਟਰ ਇਹ ਤਾਂ ਯਾਰ ਮੈਨੂੰ ਲੱਗਦਾ ਪਹਿਲਾਂ ਨਾਲੋਂ ਬਾਹਲਾ ਘੈਂਟ ਟਰੈਕਟਰ ਆ। ਵੀ ਆਹ ਗੱਲ ਕਰ ਲਈ, ਜਿਵੇਂ ਲਗਜ਼ਰੀ ਗੱਡੀਆਂ ਹੁੰਦੀਆਂ, ਜਿਵੇਂ ਗੱਡੀਆਂ ਦੇ ਵਿੱਚ ਰੇਂਜ ਰੋਵਰਾਂ ਹੋ ਗਈਆਂ, ਉਹ ਟਰੈਕਟਰਾਂ ਦੇ ਵਿੱਚ ਰੇਂਜ ਰੋਵਰ ਆ, ਟਰੈਕਟਰਾਂ ਦਾ ਰੇਂਜ।
ਬਾਈ ਜੀ, ਕੁੱਲ ਚੀਜ਼ ਇਹਦਾ ਯਾਰ ਅਸੀਂ ਮੋਡੀਫਿਕੇਸ਼ਨ ਲਾਈ ਆ। ਆਹ ਤੁਹਾਨੂੰ ਨਾਟਕਾਂ ਦੇ ਜਾਲੀ ਲੱਗੀ ਨਾ ਕਿਤੇ ਮਿਲੂ, ਇਹ ਸੋਨਾਲੀਕਾ ਦੀ ਸਪੈਸ਼ਲ ਜਾਲੀ ਭਾਲ ਕੇ ਲਾਈ ਆ। ਆਹ ਜਾਲੀ ਤਾਂ ਲਿਆਂਦੀ ਸੀ ਆਪਾਂ, ਜਿਹੜਾ ਲੋਗੋ ਆ ਲੋਗੋ ਸਪੈਸ਼ਲ ਭਾਲ ਕੇ ਲਾਇਆ, ਜਿਹੜਾ ਸੋਨਾਲੀਕਾ ਦੇ ਓਰੀਜਨਲ ਆਉਂਦਾ ਇਹ ਨਾਲ ਲੱਗਿਆ।
ਅੱਛਾ ਆ ਕੇ ਅੱਛਾ ਆਉਂਦਾ ਨਹੀਂ ਆਮ ਟਰੈਕਟਰ ਦੇ।
ਹਾਂ, ਇਹ ਆਮ ਨਹੀਂ ਆਉਂਦਾ ਨਾਟਕਾਂ ਦੇ, ਖਾਸ ਕਰਕੇ ਨਹੀਂ ਆਉਂਦਾ, ਸੋਨਾਲੀਕਾ ਦੇ ਆਉਂਦਾ ਇਹ। ਫਿਰ ਇਹਦੇ ਕਲਰ ਜੀ ਅਲਟਰਨੇਟਰ ਕਵਰ, ਸਲੈਂਸਰ ਜਾਲੀ ਕਵਰ, ਸੈਲਫ ਕਵਰ, mat, heating guard.
ਅੱਛਾ ਜੀ ਜੀ ਜੀ।
Heating guard ਦੇ ਵੇਖੋ ਨਵਾਂ ਆਪਾਂ ਨਕਸ਼ਾ ਬਣਾਤਾ ਜਿਹੜਾ ਪੁਰਾਣਾ।
ਓਏ ਹੋਏ ਬਾਹਲੀ ਬਈ ਕਮਾਲ ਕੀਤੀ ਪਈ ਆ ਯਾਰ, ਇੰਨੀ ਤਾਂ ਸਿਰਾ ਗੱਲਬਾਤ ਮੈਂ ਨਹੀਂ ਯਾਰ ਅੱਜ ਤੱਕ ਇਹ ਜਿਹਾ ਟਰੈਕਟਰ ਦੇਖਿਆ ਜੀ ਚ ਇੰਨੇ ਫੀਚਰ ਪਾਏ ਹੋਣ।
ਫਿਰ ਇੱਧਰ ਆ ਵੇਖੋ, ਇੱਥੇ ਬੰਪਰ ਤੇ ਬੰਪਰ ਪੂਰਾ ਆਪਾਂ ਮੰਨ ਲਓ ਹੈਵੀ ਬਣਾ ਕੇ ਲਾਇਆ, ਠੀਕ ਹੈ ਜੀ।
ਜੀ ਜੀ ਹੂੰ
ਸਾਰਾ ਜੋ ਆਪਣਾ ਸੀਗਾ ਪੰਜਾਬ ਦੇ ਵਿੱਚ ਉਹ ਚੀਜ਼ਾਂ ਸਾਰੀਆਂ ਲਿਖੀਆਂ।
ਜੀ।
ਫਿਰ ਇੱਥੇ ਆਪਾਂ ਮੰਨ ਲਓ ਰੂਟਸ ਦੇ ਹਾਰਨ ਲਾਤੇ ਬਾਈ ਨੂੰ ਮੂਹਰੇ, ਰੂਟਸ ਦੇ ਹਾਰਨ ਲਾਤੇ, ਰੂਟਸ ਦੇ ਹਾਰਨ ਵਿੱਚ ਹੁਣ ਟ੍ਰੇਨ ਵਾਲੇ ਹਾਰਨ ਵੀ ਲਾਤੇ ਦੋ, ਇੱਕੋ ਸਵਿਚ ਦੇ ਨਾਲ ਚੱਲਦੇ ਕੀਤੇ ਇਹ ਦੋਨੇ।
ਰੂਟਸ ਦੇ ਹਾਰਨ ਲਾਤੇ, ਠੀਕ ਆ ਜੀ। ਅੱਛਾ, ਮਗਰਲੇ ਪਾਸੇ ਇਹ ਵੀ ਲਾਤੇ
ਵਿਖਾਇਓ ਚਲਾ ਕੇ।
ਇਕੱਠੇ ਚੱਲ, ਜੇ ਕਰੰਟ ਇੱਕ ਇੱਕ ਚਲਾਉਣੇ ਹੋ ਉਹ ਵੀ ਚੱਲ ਪੈਣਗੇ
ਹਾਂ, ਇੱਕ ਚੱਲਣੇ ਨੇ, ਉਹ ਚਲਾ ਕੇ ਦਿਖਾਉਂਦੇ ਆਪਣੇ ਉਧਰ ਪਵਨਦੀਪ ਸਿੰਘ।
ਜੀ।
ਇੱਕ ਸੁੱਚ ਤੇ ਆ ਚੱਲਣਗੇ, ਉਸੇ ਸੁੱਚ ਤੋਂ ਕਨੈਕਟ ਕਰਕੇ ਦੂਜੀ ਦੂਜੇ ਵੱਡੇ ਹੁਣ ਆ ਚੱਲਣਗੇ, ਇੱਕੋ ਸੁੱਚ ਤੇ ਆ ਇਹ।
ਜੀ। ਹੂੰ ਅੱਛਾ ਬਈ ਇਹ ਸੁੱਚ ਗਾਂਹ ਨੂੰ ਕਰਤੀ ਉਹ ਚੱਲਣਗੇ, ਜੇ ਸੁੱਚ ਮਗਰ ਨੂੰ ਖਿੱਚਦੇ ਉਹ ਚੱਲਣਗੇ ਜੀ।
ਹਾਂ ਹਾਂ, ਤੇ ਆਹ ਦੋ ਲਾਈਟਾਂ ਥੱਲੇ ਲਾਈਆਂ। ਫਿਰ ਇਹਦਾ ਹਿੱਸੇ ਦਾ ਕੰਮ ਠੀਕ ਹੈ ਜੀ, ਹੱਬਾਂ ਚੇਂਜ ਆ ਇਹਦੇ, ਸਪੈਂਡਲ ਨਵੇਂ ਆ, ਪਾਵਰ ਸਟੀਅਰਿੰਗ ਕੀਤਾ, ਬੰਪਰ ਆ, ਰੇਡੀਏਟਰ ਆ, ਏਅਰ ਕਲੈਂਡਰ ਆ।
ਹੂੰ ਹੂੰ
ਇੰਜਨ ਦੀ ਕੁੱਲ ਮੋਡੀਫਿਕੇਸ਼ਨ ਹੋ ਕੇ ਚੈੱਕ ਹੋ ਕੇ ਉਸ ਤੋਂ ਬਾਅਦ ਇਹਦੀ ਆਪਾਂ ਮੰਨ ਲਓ ਪਲੇਟਫਾਰਮ ਵਗੈਰਾ ਲਾ ਕੇ ਟੈਸਟਿੰਗ ਕਰਕੇ ਫੇਰ ਪੇਂਟ ਤੇ ਲਿਆ ਕੇ ਉਦੋਂ ਬਾਅਦ ਦੋ ਮਹੀਨੇ ਫੇਰ ਆਪ ਨੂੰ ਸਿਸਟਮ ਸੈਕਸਰੀ ਜੋ ਵੀ ਕੁਝ ਕਰਨਾ ਸੀ ਉਦੋਂ ਬਾਅਦ ਦੋ ਮਹੀਨੇ ਖਾ ਗਿਆ ਇਹ ਪੇਂਟ ਤੋਂ ਬਾਅਦ।
ਹੂੰ
ਕੁੱਲ ਮੱਲ ਕੁੱਲ ਮਾ ਕੇ ਇਹ ਟਰੈਕਟਰ ਸਾਡੇ ਕੋਲ ਖੁੱਲੇ ਟਾਈਮ ਵਾਸਤੇ ਸੀਗਾ ਤੇ ਉਹ ਹਿਸਾਬ ਨਾਲ ਅਸੀਂ ਰੀਝਾਂ ਲਾਈਆਂ ਇਹਦੇ।
ਪੇਂਟ ਤੋਂ ਬਾਅਦ ਦੋ ਮਹੀਨੇ ਲੱਗ ਗਏ,
ਕੁੱਲ ਚੀਜ਼ ਆ ਮੰਨ ਲਓ ਜਿਵੇਂ ਆਹ ਕੱਲ ਸਾਡੀ ਸਾਰੀ ਦਿਹਾੜੀ ਲੱਗ ਗਈ ਆਹ ਚੀਜ਼ ਬਣਾਉਣ ਤੇ।
ਰੀਝਾਂ ਲੱਗ ਗਏ ਜੀ।
ਪੇਂਟ ਵੇਖੋ ਇਹਦੇ ਨਾਲ ਮੈਚਿੰਗ ਕਰਕੇ ਪੂਰਾ ਪ੍ਰੋਪਰ ਮਾਰਿਆ, ਐਂ ਨੀ ਗਾ ਕਿ ਮੰਨ ਲਓ ਉਹ ਅੱਡ ਜਿਹੇ ਦਾ ਮਾਰਤਾ।
ਹੂੰ ਆ ਜਿਵੇਂ ਪੰਜਾਬ ਲਿਖਿਆ ਨਾ, ਇਹਦੇ ਨਾਲ ਮਿਲਦਾ ਜਮਾਂ।
ਹਾਂਜੀ ਹਾਂਜੀ, ਤੇ ਫਿਰ ਆਹ ਵੀ ਇਹਦੇ ਨਾਲ ਪੇਂਟ ਵੀ ਇਹਦੇ ਨਾਲ ਮਾਰਿਆ, ਤਿੰਨੇ ਚੀਜ਼ਾਂ ਐਡ ਹੁੰਦੀਆਂ ਕਰੀਆਂ।
ਵਾਹ
ਇਹ ਇੱਕ ਡਿਜ਼ਾਈਨਿੰਗ ਹੁੰਦੀ ਹੈ ਜੀ, ਆਪਾਂ ਤੁਹਾਡੇ ਵੀਡੀਓ ਥਰੂ ਦੱਸ ਦਿੰਦੇ ਹਾਂ, ਲੋਕੀ ਵੀਡੀਓ ਵੇਖ ਕੇ ਰੀਸਾਂ ਵੀ ਕਰੀ ਜਾਂਦੇ ਆ ਜੀ, ਉਹਨਾਂ ਨੇ ਐਂ ਬਣਾਇਆ ਸੀ ਬਣਾ ਲਈਏ, ਪਰ ਅੱਡੋ ਅੱਡੀ ਦਿਮਾਗ ਹੁੰਦਾ ਜੀ ਜਿਹੜੀ ਜੇ ਚੀਜ਼ ਲਾਤੇ।
ਜੀ। ਹੂੰ ਅੱਡੋ ਅੱਡ ਦਿਮਾਗ ਹੁੰਦਾ, ਹਰੇਕ ਬੰਦੇ ਦਾ ਦਿਮਾਗ ਅੱਡ ਕੰਮ ਕਰਦਾ ਨਾ ਜੀ।
ਹੁਣ ਆ ਹੁਣ ਆ ਤੁਸੀਂ ਪਿਛਲੀ ਵੀਡੀਓ 'ਚ ਵੇਖਿਆ ਇੰਡੀਕੇਟਰ, ਐਰ ਕੇ ਇੰਡੀਕੇਟਰ ਆ ਲਾਤੇ ਆਪਾਂ।
ਨਹੀਂ ਇਹ ਬਈ ਜਿਵੇਂ ਫਾਰਮ ਟਰੈਕ ਦੀਆਂ ਲਾਈਟਾਂ ਲਾਉਣੇ ਹੁੰਦੇ, ਇਹ ਇਹ ਕਿਹੜੇ ਟਰੈਕਟਰ ਦੀਆਂ ਲਾਈਟਾਂ ਜੀ?
ਇਹ ਸੋਨਾਲੀਕਾ ਸ਼ੋਲਸ ਦੇ ਆ, ਇਹ 'ਚ ਪੇਮੈਂਟ ਬਹੁਤ ਆ। ਆ ਇੱਕ ਨੰਬਰ ਤੇ ਆ ਗਿਆ, ਇੱਥੇ ਇੰਡੀਕੇਟਰ ਤੇ ਆ ਗਿਆ, ਠੀਕ ਹੈ ਜੀ।
ਜੀ ਓਕੇ
ਇਧਰ ਆ ਕੇ ਦਿਖਾਵਾਂਗੇ ਹੁਣ ਇੱਕ ਹੋਰ ਤੁਹਾਨੂੰ ਦਿਖਾਉਣਾ, ਇੱਕ ਉਹ ਪਰਲੇ ਪਾਸੇ ਸੁੱਚ ਖਿੱਚੋ ਦੋ ਨੰਬਰ ਤੇ, ਆ ਇਹਦੀ ਅੱਡ ਜਗਦੀ ਆ, ਇਹ ਅੱਡ ਜਗਦੀ ਆ।
ਜੀ। ਇਹ ਅੱਡ ਚੱਲਦੀ ਹੈ। ਓਕੇ, ਜੇ ਅੱਡੋ ਅੱਡ ਚਲਾਉਣੇ ਹੁਣ ਹੈ ਜਿਵੇਂ ਮਰਜ਼ੀ, ਇਹ ਅੱਡ ਚੱਲ ਪਿਆ ਤੇ ਇਕੱਲੇ ਇੰਡੀਕੇਟਰ ਵਾਸਤੇ ਲੱਗਾ ਹੈ।
ਹਾਂਜੀ, ਇਹ ਆ ਅੱਡ ਚੱਲ ਪਿਆ। ਹਾਂ, ਇੰਡੀਕੇਟਰ ਵਾਸਤੇ ਲੱਗਾ, ਫਿਊਚਰ ਵਾਲ ਨੂੰ ਲੱਗ ਦੇ ਦਾ ਵੀਰੇ।
ਵਾਹ, ਇਹਦੇ ਵਿੱਚ ਤਾਂ ਬਈ ਜਮਾ ਯਾਰ ਸਾਰੇ ਫੀਚਰ ਭਰ ਭਰ ਕੇ ਪਾਤੇ ਇਹ ਟਰੈਕਟਰ ਦੇ ਵਿੱਚ, ਜਿਵੇਂ ਕਹਿ ਲਈਏ ਵੀ ਆਪਾਂ ਸਾਰੇ ਟਰੈਕਟਰਾਂ ਨੇ ਨਿਚੋੜ ਕੱਢਤਾ ਇਹ ਟਰੈਕਟਰ
ਸਾਰੇ ਸਾਰੇ ਬਾਈ ਸਾਰੇ। ਹੁਣ ਆਹ ਵੇਟ ਵੇਖੋ, ਵੇਟ ਦੀਆਂ ਕੁਆਲਿਟੀ ਦੇਣ ਵਾਸਤੇ ਚਾਰ ਤੋਂ ਤਿੰਨ, ਤਿੰਨ ਤੋਂ ਚਾਰ ਦਿਨ ਲੱਗ ਗਏ ਸਾਨੂੰ ਐ ਕੁਆਲਿਟੀ ਦੇਣ ਵਾਸਤੇ, ਇੰਨੀ ਸਫਾਈ ਦੇਣ ਵਾਸਤੇ ਕਿ ਇਹ ਆਮ ਖੜਦੜਾਪਣ ਹੁੰਦਾ ਆਮ।
ਜੀ।
ਅਸੀਂ ਪਹਿਲਾਂ ਦੱਸਦੇ ਇਹਦੀ ਰੀਝ ਲਾਉਣੀ ਕਰਕੇ ਬਾਹਲੀ ਜ਼ਿਆਦੇ ਤੇ ਇਹਦੇ ਜਿਵੇਂ ਪਲੇਨ ਕੀਤੇ ਆ।
ਜੀ ਹੂੰ
ਸਤਾਰਾਂ ਦੇ ਟਾਇਰ ਆ ਇਹਦੇ, ਸਤਾਰਾਂ ਨੂੰ ਅਠਾਈ ਦੇ,
ਜੀ ਓਕੇ
ਸਤਾਰਾਂ ਨੂੰ ਅਠਾਈ ਦੇ ਐਮ ਆਰ ਐਫ ਦੇ ਟਾਇਰ ਆ, ਮੂਹਰੇ ਬੀ ਕੇ ਟੀ ਦੇ ਆ।
ਜੀ।
ਰਿਮ ਵੀ ਮੂਹਰਲੇ ਨਵੇਂ ਆ, ਮੂਹਰਲੀਆਂ ਟੂਬਾਂ ਵੀ ਨਵੀਆਂ, ਮੂਹਰਲੇ ਟਾਇਰ ਵੀ ਨਵੇਂ ਆ, ਮਗਰਲੇ ਟਾਇਰ ਤੇ ਰਿਮ ਟੂਬਾਂ ਵੀ ਨਵੀਆਂ, ਵੇਟ ਵੀ ਨਵੇਂ, ਮਗਰਾੜ ਵੀ ਨਵੇਂ।
ਜੀ ਜੀ।
ਕੁੱਲ ਮਿਲਾ ਕੇ ਸਾਡੇ ਕੋਲ ਇੱਕ ਬਾਡੀ ਰਹਿ ਗਈ ਟਰੈਕਟਰ ਦੀ ਇਹਦੀ ਸਾਰੀ, ਜਿਹੜੀ ਆਹ ਮੰਨ ਲਓ ਆਪਾਂ ਬਾਹਰਲੇ ਆਹ ਪੀਸ ਕਹਿੰਦੇ ਆਪਾਂ ਜਿਹੜੇ ਇਹਨਾਂ ਨੂੰ, ਇਹ ਪੀਸ ਰਹਿ ਗਏ।
ਕੱਲੀ ਜੀ ਜੀ ਜੀ
ਇਹਨਾਂ ਦੇ ਵਿੱਚ ਸਮਾਨ ਵੀ ਨਵਾਂ, ਇਹਨਾਂ ਦੇ ਬਾਹਰ ਸਮਾਨ ਵੀ ਨਵਾਂ, ਡੀਜ਼ਲ ਪੰਪ ਵੀ ਨਵਾਂ, ਪਾਵਰ ਸਟੀਅਰਿੰਗ, ਆਇਲ ਟੈਂਕੀ, ਇੱਥੇ ਟੂਲ ਬਾਕਸ ਲਾਇਆ ਇਹਦੇ ਆਪਾਂ ਸੋਨਾਲੀਕਾ ਦੇ ਟੂਲ ਬਾਕਸ ਲਾਇਆ, ਸੋਨਾਲੀਕਾ ਦਾ ਜਿਹੜਾ ਆਇਆ ਟੂਲ ਬਾਕਸ ਉਹ ਲਾਇਆ।
ਜੀ ਜੀ ਓਕੇ। ਇੱਥੇ ਟੂਲ ਬਾਕਸ ਲਾਤਾ ਹੈ ਜੀ। ਤੇ ਕੁੱਲ ਮਿਲਾਏ ਕਹਿ ਲਈਏ ਵੀ ਕੱਲੀ ਬਾਡੀ ਨਵੀਂ ਆ, ਬਾਕੀ ਸਾ ਬਾਡੀ ਪੁਰਾਣੀ ਆ।
ਹੁਣ ਆਹ ਪੈਪ ਸੀ, ਇੱਕ ਨਿੱਕੀ ਜੀ ਪੈਪ ਆ ਜੀ, ਠੀਕ ਹੈ ਜੀ, ਨਿੱਕੀ ਜੀ ਪੈਪ ਆ ਇਹ।
ਹਾਂ ਜੀ
ਮੰਨ ਲਓ ਪਹਿਲਾਂ ਆਉਂਦੀ ਸੀ ਟਰੈਕਟਰ ਨੂੰ ਓਰੀਜਨਲ ਉਨਾਹਠ ਗਿਆਰਾਂ ਨੂੰ ਵਾਈ ਵਾਈਟ ਕਲਰ ਦੀ, ਤੇ ਆਹ ਸਪੈਸ਼ਲ ਕੋਟਕਪੂਰੇ ਭਾਲ ਕੇ ਲੈ ਕੇ ਆਇਆ ਮੈਂ ਕੱਲ।
ਜੀ ਓਕੇ।
ਸਪੈਸ਼ਲ ਭਾਲ ਕੇ ਲਾਇਆ। ਆਮ ਦੂਜੀ ਰੱਸਾ ਪੈਪ ਲਾ ਆਪਾਂ ਵੀ ਰਸ ਦੂਜੀ ਪਾਉਂਦੇ, ਹੁਣ ਆਹ ਮਿਲੀ ਮੰਗਵਾਈ ਸੀ, ਹੁਣ ਇਹ ਪਾਇਆ ਕਰਾਂਗੇ।
ਹੂੰ ਓਕੇ ਜੀ,
ਸੋਹਣੀ ਲੱਗਦੀ ਇਹ। ਹੋਰ ਇਹਦੇ ਚ ਬਾਕੀ ਇਹ ਐਂ ਇਕੱਠੀ ਨਹੀਂ ਹੁੰਦੀ। ਆਹ ਚੀਜ਼ ਚ ਸਪਰਿੰਗ ਆ ਚੀਜ਼ ਦੇ ਵਿੱਚ, ਆਹ ਚੀਜ਼ ਦੇ ਵਿੱਚ ਜਿਹੜੀ ਲੇਅਰ ਦੀ ਹੁੰਦੀ ਆ ਨਾ, ਇਹ ਚ ਸਪਰਿੰਗ ਆ।
ਇਕੱਠੀ ਨਹੀਂ ਹੁੰਦੀ ਹੈ। ਹੂੰ ਜੀ, ਇਹ ਤਾਂ ਯਾਰ ਬਈ ਸਿਰਾ ਕੀਤਾ ਪਿਆ। ਆਪਾਂ ਆਹ ਦਿਖਾ ਦਈਏ ਇਧਰਲੇ ਪਾਸੇ ਬਈ, ਆਹ ਦੇਖੋ ਹਨਾ, ਇਧਰਲੇ ਪਾਸੇ ਆ ਡਾਊਨ ਸੀਲਿੰਗ ਕੀਤੀ ਹੈ ਵੀ ਘੈਂਟ ਕੀਤੀ ਹੋਈ ਆ ਕੰਮ।
ਇਹਦੇ ਵਿੱਚ ਹੁਣ ਮੈਂ ਤੁਹਾਨੂੰ ਦਿਖਾਉਣਾ ਫਿਊਚਰ, ਤਾਂ ਚੜ੍ਹ ਕੇ ਦਿਖਾਉਣਾ ਬਾਈ। ਤੁਸੀਂ ਤਾਂ ਚੜੋ, ਮੈਂ ਤੁਹਾਨੂੰ ਦੱਸਦਾ, ਤੁਸੀਂ ਸਵਿੱਚਾਂ ਛੱਡਣ ਵਾਲੇ ਤੁਸੀਂ।
ਦਿਖਾਇਓ ਜੀ, ਦਿਖਾਇਓ। ਉੱਤੇ ਮੈਂ ਜਾਵਾਂ ਮਾੜਾ ਜਿਹਾ ਉੱਤੇ ਆਏ ਕੈਮਰੇ ਨਾਲ ਦਿਖਾ ਦੇ।
ਹਾਂਜੀ, ਮੈਂ ਤੁਹਾਨੂੰ ਦੱਸਦਾ ਜੀ।
ਕੀ ਛੱਡਾ ਸੁੱਚ ਲੱਗੀ ਬਾਈ ਕੋਈ?
ਹੁਣ ਆ ਜੀ ਤੇ ਪਹਿਲਾਂ ਇੱਧਰ ਬਹਿ ਜਾਓ ਸੀਟ ਤੇ, ਜਿਹੜੀ ਡੀ ਲਿਖੀ ਆ ਆਹ ਪਹਿਲੇ ਨੰਬਰ ਤੇ ਨੱਪਦੇ ਨੂੰ ਆ ਵਿੱਚੋਂ ਚੱਲ ਪਈ।
ਹਾਂ ਹੂੰ ਆਹ ਫੋਟੋ ਤਾਂ ਚੱਲ ਪਿਆ, ਆਹ ਫੋਟੋ ਦਿਖਾਈ ਬਾਈ।
ਹਾਂਜੀ, ਠੀਕ ਆ ਜੀ। ਫਿਰ ਆ ਸਾਰੀਆਂ ਸਵਿੱਚਾਂ ਲਾਈਆਂ, ਸਕਰੀਨ ਲਾਈ ਆ ਬੈਕ ਕੈਮਰੇ ਵਾਲੀ, ਠੀਕ ਆ ਜੀ।
ਅੱਛਾ, ਇਹ ਚੱਲੂਗੀ ਇੱਥੋਂ ਹੁਣ?
ਆਹ ਸਕਰੀਨ ਸੀ ਆ। ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਚੱਲੂ। ਜਿਹੜੇ ਔਰਲੀ ਡੀ ਛੱਡੋ, ਹਾਂ ਇਹਨੂੰ ਛੱਡੋ, ਇਹ ਬੈਕ ਕੈਮਰੇ ਤੇ ਚੱਲੂਗੀ।
ਡੀ ਛੱਡੀ ਹੈ
ਸਾਰਾ ਫਿਊਚਰ ਇਹਦਾ। ਬੱਤੀ ਆ,
ਬੈਕ, ਇਹ ਚੱਲੂ ਕਿਵੇਂ ਬਾਈ? ਮਾੜਾ ਦਿਖਾਈ ਦੇ ਜੀ ਆਪਾਂ।
ਦਿਖਾਓ ਉਧਰ ਜੀ।
ਇਹ ਸਟਾਰਟ ਕਰਨਾ ਪਊ ਟਰੈਕਟਰ।
ਹਾਂਜੀ, ਉਹ ਐਸ ਕੇ ਐਸ ਕੇ ਵਾਲੀ ਪਰਲੀ ਸਕਰੀਨ ਵੀ ਛੱਡਣੀ ਪੈਣੀ ਆ, ਠੀਕ ਹੈ। ਸਾਰਾ ਕੁਝ ਦੱਸੂਗੇ, ਸਾਰੀ ਇਹ ਡਾਊਨ ਸੀਲਿੰਗ ਦੀ ਸਾਰੀ ਜਗੂਗੀ।
ਆਪਾਂ ਕਿਹੜਾ ਸਾਰਾ ਕੁਝ ਹੀ ਛੱਡ ਦਿੰਦੇ ਆ, ਦਿਖਾ ਦਿੰਦੇ ਆ ਬਾਈ। ਆਹ ਦੇਖੋ ਕਿਹੜਾ ਦਾ ਤਾਂ ਚੱਲ ਪਿਆ ਸਾਰਾ ਸਿਸਟਮ ਹਨਾ ਬਾਈ।
ਹਾਂਜੀ ਹਾਂਜੀ, ਸਾਰਾ ਉਹ ਬੱਤੀ ਚੱਲ ਪਈ। ਬੱਤੀ 'ਚ ਫੰਕਸ਼ਨ ਤਿੰਨ ਤਰ੍ਹਾਂ ਦੇ ਆ। ਜੇ ਡਬਲਯੂ ਵਾਲੀ ਜਿਹੜੀ ਆ ਸਵਿਚ ਲਾਈ ਆ, ਇਹ ਤਿੰਨ ਵਾਰੀ ਨੱਪ ਕੇ ਛੱਡੋਗੇ, ਅੱਡੋ ਅੱਡ ਫੰਕਸ਼ਨ ਚੇਂਜ ਕਰੂਗੀ ਬੱਤੀ ਦੇ।
ਅੱਛਾ
ਹਾਂ, ਡਬਲਯੂ ਜਿਹੜੀ ਬੱਤੀ ਤੇ ਲਿਖਿਆ ਨਾ, ਆਹ ਡਬਲਯੂ ਲਿਖਿਆ ਐਮ ਤੇ ਨਾਲ, ਇਹ ਇੱਕ ਵਾਰੀ ਨੱਪ ਕੇ ਫੇਰ ਛੱਡੋ, ਬੱਤੀ ਦਾ ਉਹ ਚੇਂਜ ਹੋਊਗਾ, ਉਧਰ ਬੱਤੀ ਚੇਂਜ ਹੁੰਦੀ ਆ।
ਹਾਂ ਹਾਂ, ਆਹ ਚੱਲ ਪਈ ਬਾਈ ਐਂਡਰੋਇਡ। ਹਾਂ ਉਹ ਹਾਂ, ਆਹ ਦੇਖ ਓਏ ਇਧਰਲੇ ਪਾਸੇ ਦਿਖਾ
ਹਾਂ, ਤੇ ਜਿਹੜੇ ਉਹ ਇੱਕ ਉਹ ਤਾਂ ਲੱਗੀ ਸਵਿਚ, ਸਵਿੱਚਾਂ ਬਹੁਤ ਆ, ਉਹ ਤਾਂ ਇੱਕ ਚਿੱਟੀ ਜਿਹੀ ਲੱਗੀ ਦੀ ਸੀ ਜਾਂਦੀ, ਉਹ ਨੱਪੋਗੇ ਤਾਂ ਜਿਹੜੀਆਂ ਸਾਈਡਾਂ ਵਾਲੀਆਂ ਬਲੂ ਲਾਈਟਾਂ ਇਹ ਚੇਂਜ ਹੋ ਜਾਣਗੀਆਂ।
ਜੀ। ਜੀ ਤੂੰ ਤਾਂ ਯਾਰ ਮੈਂ ਕਹਿੰਦਾ ਸਾਰੇ ਇਲੈਕਟ੍ਰੀਸ਼ਨ ਸੁੱਚਾਂ ਹੀ ਖਤਮ ਕਰਤੀਆਂ ਬਾਈ
ਆਹ ਮੂਹਰੇ ਤਾਂ ਸਕਰੀਨ ਲਾਈ ਹੈ ਜੀ, ਵਾਹਿਗੁਰੂ ਜੀ ਦੇ ਮੂਹਰੇ ਲਿਖੀ ਜਾਂਦਾ, ਦਿਖਾ ਦਿਓ ਇਧਰ ਬਾਈ ਨੂੰ ਕਹੂੰਗਾ ਮੈਂ।
ਜੀ। ਜੀ ਬਾਈ ਇਧਰਲੇ ਪਾਸੇ ਪਹਿਲਾਂ ਆਹ ਦਿਖਾ, ਜਿਹੜੀ ਮੇਨ ਚੀਜ਼ ਹੈ ਆਹ ਦਿਖਾਈ, ਉੱਤੇ ਚੜ ਕੇ ਆਇਆ ਬਾਈ ਮਾੜਾ ਜਿਹਾ।
ਇਹ ਜਦੋਂ ਬੈਕ ਕਰਨਾ ਕੈਮਰਾ, ਆਹ ਲਿਫਾਫਾ ਲਾ ਦਿਓ ਮਾੜਾ, ਪੇਪਰ ਥੱਲੇ ਲਾ ਦਿਓ, ਕੋਈ ਗੱਲ ਨਹੀਂ, ਪੇਪਰ ਖਿੱਚ ਦਿਓ, ਲਾ ਦਿਓ, ਲਾ ਦਿਓ, ਕੋਈ ਗੱਲ ਨੀ, ਥੱਲੇ ਖਿੱਚ ਦਿਓ।
ਇਧਰਲੇ ਪਾਸੇ ਕੈਮਰਾ ਦੇਖੋ ਤੁਸੀਂ, ਲਾ ਦਈਏ ਪੇਪਰ, ਮੈਂ ਤੁਹਾਨੂੰ ਦਿਖਾਉਣਾ। ਇਧਰਲੇ ਪਾਸੇ ਦਿਖਾ ਬਾਈ, ਆਹ ਦੇਖੋ ਇਧਰਲੇ ਪਾਸੇ ਕੈਮਰਾ ਬਾਈ, ਕੈਮਰੇ ਵਾਲੀ ਕਮਾਲ ਕੀਤੀ ਪਈ ਆ ਮੈਂ ਕਹਿੰਦਾ।
ਉਹ ਵੇਖੋ ਬੈਕ ਸਾਈਡ ਤੇ, ਬੈਕ ਸਾਈਡ ਤੇ ਕੈਮਰਾ ਲੱਗਾ ਜੀ ਇਹਦੇ।
ਬੈਕ ਸਾਈਡ ਤੇ ਕੈਮਰਾ ਲੱਗਿਆ। ਹੁਣ ਟਰੈਕਟਰ ਬੈਕ ਕਰਨ ਲਈ ਡੈਕ ਜਿੱਡਾ ਮਰਜ਼ੀ ਰੱਖਿਆ ਹੋਵੇ ਨਾ ਬਾਈ, ਮਗਰ ਝਾਕਣ ਦੀ ਲੋੜ ਨਹੀਂ ਹੈਗੀ, ਦੇਖ ਸਕਦੇ ਹੋ।
ਹਾਂਜੀ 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 ਹਾਂਜੀ, ਮਗਰ ਝਾਕਣ ਦੀ ਲੋੜ ਨਹੀਂ ਗੀ।
ਇਹ ਬਾਈ ਬੈਕ ਗੇਅਰ ਪਾਈ ਦੋਗੇ ਜਦੋਂ ਮਰਜ਼ੀ ਖੋਲ ਸਕਦਾ
ਨਹੀਂ, ਜਦੋਂ ਤੁਸੀਂ ਸਵਿਚ ਬੈਕ ਕਰਨਾ ਤਾਂ ਸਵਿਚ ਛੱਡ ਦਿਓ। ਨਹੀਂ ਆਮ ਇਹ ਮੰਨ ਲਓ ਸਵਿਚ ਬੰਦ ਕਰਤੀ, ਇਹ 'ਚ ਮਿਊਜ਼ਿਕ ਸਿਸਟਮ, ਪਲੇਅਰ ਸਾਰਾ ਕੁਝ ਚੱਲੂਗਾ ਇਹਦੇ ਵਿੱਚ।
ਜੀ। ਤੇ ਜੇ ਕੋਈ ਮਗਰ ਕੋਈ ਮੰਨ ਕੇ ਚੱਲ ਆਪਾਂ ਕਹਿ ਦਿੰਦੇ ਆ ਵੀ ਇਹ ਡੈਕ ਲਾਏ ਤੇ ਵੀ ਮਗਰ ਟਰੈਕਟਰ ਟਰਾਲੀ ਆਉਂਦਾ ਦਿਖਦਾ ਨਹੀਂ ਕੋਈ ਗਵਾਣ, ਇਹਦੇ ਵਿੱਚ ਸਾਰਾ ਕੁਝ ਦਿਸੂਗਾ।
ਐਂਡਰਾਇਡ ਸਕਰੀਨ ਦੇਖਦਾ, ਹਾਂਜੀ, ਇਹਦੇ ਨਾਲ ਦਿਖਦਾ। ਹਾਂਜੀ ਹਾਂਜੀ ਹਾਂਜੀ।
ਵੀ ਕੋਈ ਗੱਡੀ ਮਗਰ ਪਾਸ ਮੰਗ ਰਹੀ ਆ ਨਾ, ਕੁਝ ਮੰਗ ਰਹੀ ਆ
ਹੁਣ ਤੁਸੀਂ ਜਦੋਂ ਮੰਨ ਲਓ ਆਹ ਸਵਿਚ ਬੰਦ ਕਰਤੀ, ਠੀਕ ਹੈ, ਇਹਦਾ ਸਿਸਟਮ ਖਤਮ ਕਰ ਦੋ, ਆਹ ਤੁਸੀਂ ਇਹਦੇ ਨਾਲ ਕੁਛ ਮਰਜ਼ੀ ਟੈ ਹਾਂਜੀ, ਐਂਡਰੋਇਡ ਸਿਸਟਮ YouTube ਚਲਾ ਸਕਦੇ।
ਜੀ। ਇਹਦਾ ਐਂਡਰੋਇਡ ਸਿਸਟਮ ਚੱਲ ਪਿਆ ਨਾ ਬਾਈ
ਇਹਦੇ ਹੁਣ ਆਈਡੀ ਬਣੂਗੀ, ਮੰਨ ਲਓ ਜਿਵੇਂ ਆਪਾਂ ਫੋਨ ਦੀ ਆਈਡੀ ਬਣਾਉਂਦੇ, ਆਈਡੀ ਬਣੂ, ਆਪਾਂ ਬਣਾਈ ਨਹੀਂ ਕਿਉਂ ਗਾਹਕ ਆਪੇ ਆਦੀ ਤਰ੍ਹਾਂ।
ਜੀ। ਜੀ
ਆਹ YouTube ਚੱਲੂਗੀ, ਠੀਕ ਹੈ, ਸਾਰਾ ਕੁਝ ਕਨੈਕਟ ਹੋਊਗਾ।
ਜੀ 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 ਇਹ YouTube ਚੱਲ ਪਊਗਾ
ਇਹ ਮਿਊਜ਼ਿਕ ਸਿਸਟਮ ਉਹਦੇ ਨਾਲ ਵੀ ਕਨੈਕਟ ਹੋ ਜੂ, ਉਹਦੇ ਨਾਲ ਚੱਲੂਗਾ।
ਸਾਰਾ ਕੁਝ, ਜਿਵੇਂ ਮੰਨ ਕੇ ਚੱਲਾ ਇੰਟਰ
ਤੇ ਆਹ ਇਹਦੇ 'ਚ ਇੱਥੇ ਪੈਨ ਡਰਾਈਵ ਵੀ ਪਾ ਸਕਦੇ, ਜੇ ਮੰਨ ਲਓ ਵੀਡੀਓ ਗਾਣੇ ਗੁਣੇ ਵਗੈਰਾ ਪਾਉਣੇ ਇੱਥੇ ਪੈਨ, ਹਾਂ ਇੱਥੇ ਪੈਨ ਡਰਾਈਵ ਆ, ਸਾਰਾ ਕੁਝ ਮੰਨ ਲਓ ਇਹ ਆਪਾਂ ਲਾਇਆ।
ਤਾਂ ਪੈਨ ਡਰਾਈਵ ਵਾਲਾ ਵੀ ਸਿਸਟਮ ਦੇਤਾ। ਓਏ ਹੋਏ
ਇੱਥੇ ਕਿਲੋਮੀਟਰ ਵੀ ਦੱਸੂਗਾ ਕਿੰਨੇ ਦੀ ਸਪੀਡ ਤੇ ਟਰੈਕਟਰ ਚਲਾ ਗਿਆ, ਦਸ ਤੇ, ਵੀਹ ਤੇ, ਚਾਲੀ ਤੇ, ਜਿੰਨੇ ਤੇ ਵੀ ਭੱਜਦਾ ਇੱਥੇ ਦੱਸੂਗਾ ਟਾਈਮ।
ਵਾਹ ਜੀ, ਓਕੇ, ਸਾਰਾ ਕੁਝ ਸਾਰਾ ਕੁਝ ਦੱਸੂਗਾ। ਮੀਟਰ ਦੇ ਵਿੱਚ ਤਾਂ ਦੱਸੂਗਾ ਹੀ ਦੱਸੂਗਾ, ਉਧਰ ਵੀ ਦੱਸੂਗਾ।
ਹਾਂਜੀ, ਇੱਥੇ ਇੱਥੇ ਤਾਂ ਮੰਨ ਲਓ ਦੋ ਹਜ਼ਾਰ ਚੱਕਰਾਂ ਤੇ ਦੱਸਦਾ, ਇਹ ਕਿਲੋਮੀਟਰ ਤੇ ਦੱਸਦਾ ਕਿੰਨੇ ਦੀ ਸਪੀਡ ਤੇ ਜਾ ਰਿਹਾ।
ਓਕੇ
ਜਿਵੇਂ ਆਪਾਂ ਮੋਟਰਸਾਈਕਲ ਤਾਂ ਹਾਂ ਦਸ ਤੇ ਜਾ ਵੜਿਆ, ਪੰਦਰਾਂ ਤੇ, ਵੀਹ ਤੇ, ਇਹ ਚੀਜ਼ ਉਹ ਦੱਸੂਗਾ।
ਓਕੇ, ਇਹ ਇਹ ਸਪੀਡ ਦੱਸੂਗਾ ਹੈਂ, ਠੀਕ ਆ। ਓਕੇ,
ਠੀਕ ਹੈ ਜੀ। ਤੇ ਹੁਣ ਆਹ ਬਾਕੀ ਸਾਰੀਆਂ ਲਾਈਟਾਂ ਜਿਵੇਂ ਇੱਧਰ ਕਾਰ ਲਵਾਈ ਆ, ਇੱਥੇ ਆਹ ਫਲੈਸ਼ਰ ਆ।
ਜੀ।
ਹਾਂਜੀ, ਹਾਂ, ਅੱਠ ਸੌ ਚਲਾਈ ਆ ਇਹਦੇ, ਸਾਰਾ ਕੁਛ ਅੱਡੋ ਕਰਨ ਵਾਸਤੇ।
ਅੱਛਾ, ਇਹ ਇਹ ਅੱਡ ਸੁੱਚ ਲਾਈ ਹੈ ਬਾਈ? ਓਕੇ। ਆਹ ਤਾਂ ਯਾਰ ਸਰਾ ਕੀਤਾ ਪਿਆ ਬਾਈ ਜਮਾਂ।
ਤੇ ਆਹ ਸਟੀਅਰਿੰਗ ਵੀਲ ਤਾਂ ਘੁੰਮਦਾ ਕਿ ਸਟੀਲੀ ਲਾਇਆ ਆਪਾਂ ਬਣਾ ਕੇ, ਮੰਨ ਲਓ ਘੁੰਮਦਾ।
ਆ ਵਿੱਚ ਵਾਲਾ ਹੈ, ਜਿਵੇਂ ਆ ਸ਼ੌਂਕੀ ਲਿਖਿਆ ਹੋਇਆ ਵਿੱਚ, ਇਹ ਸਾਰਾ ਕੁਝ ਜਿਵੇਂ ਸਟੀਅਰਿੰਗ ਘੁੰਮੂਗਾ, ਇਹ ਘੁੰਮੂਗਾ, ਬਹੁਤ ਸੋਹਣਾ ਲੱਗਦਾ ਘੁੰਮਦਾ, ਦੇਖੋ ਯਾਰ ਜੀ।
ਹਾਂਜੀ ਹਾਂਜੀ ਹਾਂਜੀ, ਸ਼ੌਂਕੀ ਜੱਟ ਘੁੰਮੂਗਾ ਸਾਰਾ ਕੁਝ। ਹਾਂਜੀ ਹਾਂਜੀ।
ਇਹ ਬਾਈ ਜੀ।
ਆਹ ਹੁਣ ਜਿਹੜਾ ਤੁਹਾਨੂੰ ਹਾਰਨਾ ਦਿਖਾਇਆ ਸੀ, ਆਹ ਵੇਖੋ, ਆਹੀ ਸੁੱਚ ਤੇ ਆਹ ਇੰਡੀਕੇਟਰ ਵਾਲੀ ਸੁੱਚ ਲਾਈ, ਇਹਨੂੰ ਇੱਥੇ ਕਰੋਗੇ ਤਾਂ ਹਾਰਨ ਆਹ ਚੱਲਣਗੇ।
ਹੂੰ।
ਤੇ ਹਾਂ ਹਾਂ,
ਅੱਛਾ, ਆ ਆ ਆ ਸੁੱਚ ਤੇ ਆ ਹਾਰਨ ਚੱਲੂ, ਜਿਵੇਂ ਮਰਜ਼ੀ ਐਡਜਸਟ ਹੋ ਜਿਵੇਂ ਬਾਈ ਜੇ ਮੰਨ ਕੇ ਚੱਲ ਵਿਚਾਲੇ ਰੱਖਣਾ ਫਿਰ ਕੁਝ ਵੀ ਨਹੀਂ ਚੱਲਣਾ, ਫਿਰ ਕੁਝ ਵੀ ਨਹੀਂ ਚੱਲਣਾ, ਫਿਰ ਹਾਰਨ ਬੰਦ ਹੋ ਗਿਆ ਬਾਈ।
ਜਿਵੇਂ ਮਰਜ਼ੀ ਐਡਜਸਟ ਕਰ ਲਓ। ਬੰਦ ਬੰਦ ਬੰਦ, ਫਿਰ ਬੰਦ ਬੰਦ ਹੋ ਜਾਣੇ। ਹਾਂਜੀ
ਬਹੁਤ ਸੋਹਣੀ ਚੀਜ਼ ਬਣਾਈ ਆ ਯਾਰ। ਲਓ ਜੀ। ਇਹ ਬਾਈ ਹੁਣ ਜਿਵੇਂ ਕਿਸੇ ਨੇ ਜਿਹਦਾ ਟਰੈਕਟਰ ਆ ਇਹ ਨਾ, ਤੇ ਉਹਨੇ ਉਹਦੀ ਉਹਦੀ ਉਹਦਾ ਸਿਸਟਮ ਸੀਗਾ ਵੀ ਆਹ ਚੀਜ਼ ਲਵਾਉਣੀ ਹੈ ਕਿ
ਹਾਂਜੀ ਹਾਂਜੀ। ਨਹੀਂ, ਉਹਨਾਂ ਨੇ ਪਤਾ ਕੀ ਹੈ ਜੀ, ਇੱਕ ਮੈਨੂੰ ਰਾਏ ਦਿੱਤੀ ਹੈ ਕਿ ਕਹਿੰਦੇ ਆਪਾਂ ਟਰੈਕਟਰ ਤਿਆਰ ਕਰਨਾ। ਮੈਂ ਉਹਨਾਂ ਨੂੰ ਫਿਰ ਰਾਏ ਦਿੱਤੀ ਜੀ, ਮੈਂ ਕਿਹਾ ਆਪਾਂ ਇਸ ਤਰ੍ਹਾਂ ਕਰ ਲਈਏ। ਉਹ ਬਾਹਰ ਚਲੇ ਗਏ, ਠੀਕ ਹੈ ਜੀ।
ਜੀ
ਪਹਿਲਾਂ ਆਏ ਸੀ, ਉਦੋਂ ਸਾਨੂੰ ਦਿੱਤਾ ਨਹੀਂ ਗਿਆ ਟਰੈਕਟਰ। ਉਹ ਕਹਿੰਦੇ ਹੁਣ ਪੁੱਤਰ ਅਸੀਂ ਬਾਹਰ ਚਲੇ ਗਏ, ਹੁਣ ਲਾ ਦੇ ਦੇ ਰੀਝਾਂ।
ਜੀ ਜੀ
ਮੈਂ ਕਿਹਾ ਜੇਬ ਤੁਹਾਡੀ ਆ, ਤੁਹਾਡੇ ਘਰੇ ਪੈਸੇ ਜਾਣੇ ਆ, ਤੁਹਾਡੇ ਟਰੈਕਟਰ ਤੇ ਲੱਗਣੇ ਆ, ਮੈਂ ਤਾਂ ਇੱਕ ਜਰੀਆ ਲਾਉਣ ਵਾਲਾ।
ਜੀ ਜੀ।
ਜੇ ਆਹ ਸਿਸਟਮ ਲਵਾਇਆ, ਕੁਛ ਵੀ ਲਵਾਇਆ, ਤਾਂ ਉਹਨਾਂ ਦੇ ਪੈਸੇ ਉਹਨਾਂ ਦੇ ਘਰੇ ਹੀ ਲੱਗ ਹੀ ਚੱਲੇ ਆ।
ਹੂੰ
ਆਪਾਂ ਉਹਦੀ ਮਿਹਨਤ ਜਿਹੜੀ ਰੰਗ ਦੀ ਤੇ ਰਿਪੇਅਰ ਦੀ, ਲੇਬਰ ਜਿਹੜੀ ਉਹੀ ਲਈ ਆ, ਬਾਕੀ ਜੋ ਵੀ ਪੈਸਾ ਲੱਗਿਆ ਇਹਦੇ ਸਾਰਾ ਉਹਨਾਂ ਦਾ।
ਹੂੰ ਉਹੀ ਲਈ
ਸੀਟ ਜਿਵੇਂ ਪੰਦਰਾਂ ਹਜ਼ਾਰ ਚ ਸੀਟ ਪੈ ਗਈ ਆ। ਆਹ ਥੱਲੇ ਪਲੇਟ ਵੇਖੋ ਲਾਈ ਸੀਟ ਦੇ ਵਾਸਤੇ, ਚਾਰ ਇੰਚ ਸੂਤ ਮੋਟੀ ਪਲੇਟ ਲਾਈ ਆ।
ਜੀ
ਨਹੀਂ ਆਮ ਅਗਲਾ ਦੋ ਕੁ ਸੂਤ ਲਾ ਕੇ ਤੇ ਅੱਗੇ ਅਗਲੇ ਦੇ ਘਰੇ ਪਹੁੰਚਾ ਦਿੰਦਾ।
ਜੀ
ਆਹ ਵੇਖੋ, ਜਿਹੜੀ ਚੀਜ਼ ਲਾਈ ਆ ਗਰੰਟੀ ਵਾਲੀ ਵਧੀਆ ਲਾਈ ਆ, ਜਿਹੜੀ ਚੀਜ਼ ਵਧੀਆ ਲਾਈ ਉਹ ਵਧੀਆ ਦੱਸਾਂਗੇ।
ਜੀ।
ਹੁਣ ਇੰਡੀਕੇਟਰ ਸੋਨਾਲੀਕਾ ਦੇ ਲਾਇਆ, ਓਰੀਜਨਲ ਕੰਪਨੀ ਦੇ ਲਾਇਆ, ਅਗਲੇ ਨੂੰ ਦੱਸਾਂਗੇ ਕੰਪਨੀ ਦੇ ਲਾਇਆ।
ਹੂੰ ਵੀ ਕੰਪਨੀ ਦੇ ਲਾਏ।
ਹਾਂਜੀ, ਕੰਪਨੀ ਦੇ।
ਵਾਹ ਜੀ। ਬਾਕੀ ਬਾਈ ਸੈਂਸਰ ਸੂੰਸਰ ਸੀਟਾਂ ਦੇ ਵਿੱਚ ਬਥੇਰੇ ਲਾਏ ਇਹਨਾਂ ਨੇ, ਬਹੁਤ ਸਿਰਾ ਕੀਤਾ ਪਿਆ ਕੰਮ। ਤੇ ਬਾਈ ਮਿਊਜ਼ਿਕ ਸਿਸਟਮ ਵੀ ਆਪਦਾ ਹੀ ਹੁੰਦਾ ਸਿਸਟਮ ਤੁਹਾਡਾ?
ਹਾਂਜੀ, ਮਿਊਜ਼ਿਕ ਸਿਸਟਮ ਵੀ ਆਪਣਾ ਆਪਦਾ ਹੀ ਹੁੰਦਾ ਜੀ।
ਠੀਕ ਆ।
ਮਿਊਜ਼ਿਕ ਸਿਸਟਮ ਦੀ ਖਾਤਰ ਇੱਕ ਸੌ ਵੀਹ ਐਂਪੀਅਰ ਅਲਟਰਨੇਟਰ ਲਾਇਆ, ਸੈਲਫ ਨਵੀਂ ਲਾਈ ਆ, ਬੈਟਰੀ ਪੁਰਾਣੀ ਚੱਲੀ ਜਾਂਦੀ ਆ ਤੇ ਹਾਂ ਬੈਟਰੀ ਵੀ ਨਵੀਂ ਰੱਖਣੀ ਹੈ ਹਜੇ ਤੇ।
ਬੈਟਰੀ ਪੁਰਾਣੀ ਚੱਲੀ ਜਾਂਦੀ ਹੈ। ਓਕੇ।
ਆਹ ਮਗਰ ਫੋਟੋ ਵੀ ਜਗਦੀ ਆ ਰਾਤ ਨੂੰ ਜਦੋਂ ਮੰਨ ਲਓ ਜਾਉਂਗੇ ਸੰਤਾਂ ਦੀ, ਇਹ ਫੋਟੋ ਵੀ ਚੱਲੂਗੀ।
ਅੱਛਾ, ਇਹ ਫੋਟੋ ਚੱਲੂ, ਠੀਕ ਆ ਬਾਈ।
ਹਾਂਜੀ, ਹੁੱਕ, ਲੈਂਕਾਂ, ਸਟੈਪਲੇਜਰ ਸਾਰਾ ਕੁਝ ਨਵਾਂ, ਪਲੇਟ ਮਗਰ ਲੈਫਟ ਵਾਲੀ, ਠੀਕ ਹੈ ਜੀ।
ਹਾਂ, ਓਕੇ ਜੀ। ਇਹ ਪਲੇਟ ਦੇ।
ਟਰਾਲੀ ਵਾਸਤੇ ਆਊਟਰ ਦਿੱਤੇ ਆਪਾਂ ਨੂੰ,
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਵਾਹ ਜੀ ਵਾਹ
ਇਹਦੀਆਂ ਸਪੋਰਟਾਂ ਫਿਰ ਸਪੈਸ਼ਲ ਆਹ ਮੰਨ ਲਓ ਮਿਊਜ਼ਿਕ ਸਿਸਟਮ ਵਾਸਤੇ ਸਾਰਾ ਕੁਝ ਦਿੱਤਾ।
ਜੀ। ਹਾਂ ਬਾਈ, ਕਹਿ ਲਈਏ ਵੀ ਐਰਕੀ ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਛੱਡੀ, ਸਾਰਾ ਕੁਝ ਕਰਤਾ ਨਾ, ਚਾਹੇ ਇਹਨੂੰ ਗੱਡੀ ਕਹਿ ਲਓ ਚਾਹੇ ਇਹਨੂੰ ਟਰੈਕਟਰ ਕਹਿ ਲਓ।
ਬਾਈ ਦੱਸ ਗੱਲ ਕੀ ਹੈ, ਕਸਟਮਰ ਦੀ ਡਿਮਾਂਡ ਹੁੰਦੀ ਹੈ ਜੀ, ਕਸਟਮਰ ਕਿੰਨੇ ਕੁ ਪੈਸੇ ਲਾਉਣਾ ਚਾਹੁੰਦਾ ਜੀ।
ਜੀ
ਇੱਕ ਤਾਂ ਕਸਟਮਰ ਕਹਿੰਦਾ ਆਪਾਂ ਨੂੰ ਜਿਵੇਂ ਸਿੰਪਲ ਜਿਹਾ ਸਧਾਰਨ ਜਿਹਾ ਟਰੈਕਟਰ ਚਾਹੀਦਾ, ਬਾਹਲਾ ਆਪਾਂ ਨੂੰ ਸ਼ੋਸ਼ੇ ਨਹੀਂ ਚਾਹੀਦਾ, ਬਾਹਲਾ ਉਵੇਂ ਬਣ ਜਾਂਦਾ ਜੀ।
ਜੀ। ਫਿਰ ਉਵੇਂ ਹੀ ਬਣ ਜਾਂਦਾ।
ਹੁਣ ਇਹ ਟਰੈਕਟਰ ਦੀ ਜ਼ਿੰਮੇਵਾਰੀ ਸਾਰੀ ਮੇਰੀ ਸੀਗੀ।
ਜੀ
ਰੰਗ ਕਰਕੇ ਟਰੈਕਟਰ ਜਦੋਂ ਕਹਿੰਦਾ ਬਾਈ ਲਖੀਰ ਸਿੰਘ ਨੂੰ ਬਣਾ ਦੇ, ਮੈਂ ਕਿਹਾ ਬਈ ਬਸ ਗੱਲ ਹੀ ਕੋਈ ਨਹੀਂ, ਜਦੋਂ ਤੂੰ ਕਹਿ ਤਾ ਤੇ ਬਣ ਗਿਆ, ਤੇ ਹੁਣ ਉਹਦੇ ਸਾਹਮਣੇ ਤਿਆਰ ਕਰ।
ਜੀ ਜੀ ਜੀ। ਆਹ ਤਾਂ ਬਾਈ ਜਮਾ ਮੈਂ ਕਹਿੰਦਾ ਜਿਹਨੇ ਲੈਣਾ ਵੀ ਉਹਨੇ ਹਜੇ ਦੇਖਿਆ ਨਹੀਂ ਹੋਣਾ ਟਰੈਕਟਰ, ਨਾ ਦੇਖੂਗਾ ਤਾਂ ਖੁਸ਼ ਹੋ ਜੂ ਬੰਦਾ ਵੀ।
ਹਾਂਜੀ ਹਾਂਜੀ, ਉਹਦੇ ਕੋਲੇ ਬਸ ਇਹਦੇ ਕੋਲੇ ਬਾਈ ਕੋਲੇ ਟਰੈਕਟਰ ਪਰਸੋਂ ਚਲਾ ਜਾਊਗਾ ਇਹ, ਪਰਸੋਂ ਉਹਦੇ ਕੋਲੇ ਬਾਈ ਕੋਲੇ ਚਲਾ ਜਾਊ।
ਜੀ। ਪਰਸੋਂ ਟਰੈਕਟਰ ਉੱਠ ਜੂਗਾ। ਲੈ ਬਾਈ, ਇਹ ਕਿੱਥੇ ਬਾਹਰ ਜਾਣਾ ਇਹ ਇੱਥੇ ਹੀ ਹੈ?
ਹਾਂਜੀ ਹਾਂਜੀ। ਨਹੀਂ, ਕੇਰਾਂ ਦਾ ਹਜੇ ਇੱਥੋਂ ਵਾਸਤੇ ਹਜੇ ਕੋਈ ਪਤਾ ਨਹੀਂਗਾ, ਬਾਕੀ ਬਣੀ ਜਾਂਦਾ ਟਰੈਕਟਰ ਦਾ ਕਾਗਜ਼ਾਂ ਪੱਤਰਾਂ ਦਾ, ਜੇ ਬਣ ਗਿਆ ਤੇ ਹੋ ਸਕਦਾ ਬਾਹਰ ਹੀ ਜਾਵੇ, ਬਾਈ ਬਾਹਰ ਹੀ ਆ।
ਜੀ ਜੀ। ਵਾਹ, ਬੱਲੇ ਬੱਲੇ।
ਤੇ ਉਹਨਾਂ ਦੇ ਫਾਦਰ ਸਾਹਿਬ ਦੀ ਆ ਫੋਟੋਆਂ ਵਿੱਚ ਐਡ ਕੀਤੀਆਂ ਸਾਰੀਆਂ, ਜਿਵੇਂ ਮੰਨ ਲਓ ਫਿਰ ਆ ਸਟੀਲੀ ਡੰਡੇ ਪਿਓਰ ਤਿੰਨ ਸੌ ਚਾਰ ਦੇ ਵਿੱਚ ਸਟੀਲੀ ਲਾਏ ਆ।
ਅੱਛਾ, ਫੋਟੋ ਵਿੱਚ ਇਹ ਕੀਤੀ, ਠੀਕ ਠੀਕ। ਓਕੇ
ਤੇ ਆਹ ਸਾਈਡ ਆਪਾਂ ਹਰੇਕ ਟਰੈਕਟਰ ਦੇ ਡਿਜ਼ਾਈਨ ਆਪਣਾ ਆ ਕੰਨੀ ਕਾਲੀ ਹੋਊਗੀ, ਹੱਥ ਪਾਉਣ ਵਾਲੇ ਮੁੱਠੇ, ਕੱਲੀ ਕੁੱਲ ਚੀਜ਼ ਜੀ ਨਵੀਂ ਲਾਈ ਆ।
ਜੀ ਜੀ। ਵਾਹ ਜੀ ਵਾਹ। ਤੇ ਬਾਕੀ ਜੀ।
ਆਸ ਫਿਰ ਤੁਹਾਨੂੰ ਸੋਚ ਚੱਕ ਕੇ ਦਿਖਾ ਦੇਣਾ ਇੱਥੋਂ ਵਿੱਚ ਵੀ।
ਹੂੰ ਅੰਦਰ ਵੀ ਲਾਈਟਾਂ ਲੂਟਾਂ ਲਾਈਆਂ ਹੈ।
ਵਿੱਚੋਂ ਵੀ ਸਾਰੀ ਲਾਈਟਿੰਗ ਲੂਟਿੰਗ ਸਾਰੀ ਲਾਈ ਆ ਜੀ।
ਬੱਲੇ ਜੀ।
ਰੇਡੀਏਟਰ ਨਵਾਂ, ਏਅਰ ਕਲੈਂਡਰ ਸੁੱਕਾ, ਠੀਕ ਹੈ, ਸਾਰਾ ਕੁਝ ਨਵਾਂ, ਇੰਜਨ ਗੇਅਰ ਦਾ ਜੋ ਵੀ ਕੰਮ ਕੀਤਾ, ਜਿਹੜਾ ਬਾਈ ਜੀ ਕੰਮ ਕੀਤਾ ਉਹਦਾ ਆਪਾਂ ਕਹਾਂਗੇ ਕੰਮ ਕੀਤਾ, ਜਿਹੜਾ ਨਹੀਂ ਕੀਤਾ, ਜੇ ਤੁਹਾਡੇ ਤੋਂ ਪੈਸੇ ਲਏ ਆ ਕਿਸੇ ਚੀਜ਼ ਦੇ, ਮੰਨ ਲਓ ਜੇ ਅਲਟਰਨੇਟਰ ਕਵਰ ਲਾਇਆ, ਜੇ ਇਹਦੇ ਪੈਸੇ ਲਾਏ ਆ ਤਾਂ ਤੁਹਾਡੇ ਟਰੈਕਟਰ ਤੇ ਲੱਗਿਆ ਹੋਊਗਾ।
ਹੂੰ ਜੀ ਜੀ ਹੂੰ ਜੀ, ਉਹਦੇ ਲੱਗਿਆ ਹੋਆ, ਜਿਹੜੀ ਚੀਜ਼ ਦੇ ਪੈਸੇ ਗਿਣਾਏ ਆ ਉਹ ਲੱਗੂਗੇ।
ਹਾਂ, ਜੇ ਇਹਦੇ ਨਾਲ ਦਾ ਲੱਗੂਗਾ ਹੋਊਗਾ। ਹਾਂ, ਹਾਂਜੀ ਹਾਂਜੀ, ਐ ਨਹੀਂ।
ਜੀ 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 ਜੀ। ਉਹ ਬੰਦਾ ਆ ਕੇ ਕਹਿ ਸਕਦਾ ਵੀ ਉਹ ਚੀਜ਼ ਦਾ ਬਾਈ ਦੱਸ ਕਿੱਥੇ ਲੱਗੀ ਆ, ਤੁਸੀਂ ਕਹੋਗੇ ਵੀ ਹਾਂ ਜੀ ਆਹ ਲਾਈ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਜੀ। ਬਾਕੀ ਬਾਈ ਕਹਿਣ ਨੂੰ ਤਾਂ ਬਹੁਤ ਕੁਝ ਇਹਦੇ ਵਿੱਚ, ਜੇ ਦੱਸਣ ਲੱਗ ਗਏ ਤਾਂ ਮੈਂ ਕਹਿੰਦਾ ਯਾਰ ਮੁੱਕਣਾ ਹੀ ਨਹੀਂ ਹੈ ਨਾ, ਇੰਨਾ ਕੁਝ ਲਾਤਾ
ਬਹੁਤ ਕੁਝ ਮੁੱਕਣਾ ਹੀ ਨਹੀਂ ਹੈ ਜੀ, ਬਹੁਤ ਕੁਝ। ਹਾਂ, ਕਿਉਂਕਿ ਸਾਨੂੰ ਇਹਦਾ ਤੁਸੀਂ ਸਮਝ ਨਹੀਂ ਲੱਗ ਸਕਦੇ, ਰੰਗ ਤੋਂ ਬਾਅਦ ਹੀ ਦੋ ਮਹੀਨੇ ਲੱਗੇ, ਹੁਣ ਦੋ ਮਹੀਨੇ ਸੱਠ ਦਿਨ ਆ ਗਏ, ਸੱਠ ਦਿਨ ਇਹਦਾ ਇਹਦਾ ਹੀ ਕਰੀ ਜਾਂਦੇ ਆ ਕੁਛ ਨਾ ਕੁਛ, ਹੁਣ ਇਹਦਾ ਹੀ ਹੋਈ ਜਾਂਦਾ।
ਜੀ, ਇਹਦਾ ਹੀ ਹੋਈ ਜਾਂਦਾ ਕੋਲ ਜੀ। ਬਾਕੀ ਆਏਗੀ ਨਾ ਵੀ ਦਸ ਟਰੈਕਟਰ ਫੜੇ ਆ, ਥੋੜਾ ਜਿਹਾ ਇੱਧਰ ਕਰਤਾ, ਐ ਨਹੀਂਗਾ ਵੀ ਇੱਕ ਟਰੈਕਟਰ ਤੇ ਕੰਮ ਕਰਦੇ ਆ,
ਜੇ ਹੁਣ ਮੰਨ ਲਓ ਆਹ ਟਰੈਕਟਰ ਸੀ, ਇਹ ਟਰੈਕਟਰ ਤੋੜ ਕੇ ਸੀ, ਜਿਹੜਾ ਦੂਜਾ ਟਰੈਕਟਰ ਹੁਣ ਉਸ ਉਸ ਨੂੰ ਫੇਰ ਲੱਗਣਾ, ਪਰ ਰੰਗ ਹੋਇਆ ਖੜਾ, ਫਿਟਿੰਗ ਕਰੀ ਜਾਂਦੇ ਆ, ਛਤਰੀ ਛੁਤਰੀ ਉਹਦੀ ਆਈ ਪਈ ਹੈ, ਸਾਰਾ ਕੁਝ ਫਿੱਟ ਆਪ ਕਰਨਾ ਇੱਥੇ ਆਪਾਂ।
ਫੇਰ ਲੱਗਣਾ। ਜੀ ਜੀ ਜੀ
ਹੁਣ ਮੰਨ ਲਓ ਐ ਨਹੀਂਗਾ, ਪਹਿਲਾਂ ਜਿਹੜੇ ਟਰੈਕਟਰ ਦੀ ਸਾਨੂੰ ਲੱਗਿਆ ਡਾਊਨ ਸੀਲਿੰਗ ਵਗੈਰਾ, ਉਹ ਫਿੱਟ ਜ਼ਰੂਰ ਇੱਥੇ ਕਰਾ ਲਈ, ਨਹੀਂ ਆਪ ਫਿੱਟ ਕਰੀ ਦੇ ਛਤਰੀ ਇੱਥੇ, ਸਾਰਾ ਕੁਝ ਜਿਹੜਾ ਕੁਝ ਸਾਰਿਆਂ ਨੂੰ ਪਤਾ, ਜਿਵੇਂ ਹੁਣ ਮੰਨ ਲਓ ਕਰੀ ਜਾਂਦੇ ਕੰਮ।
ਜੀ ਜੀ ਜੀ। ਵਾਹ ਵਾਹ ਬਾਈ, ਤੁਹਾਨੂੰ ਮੈਂ ਦੱਸ ਦਿੰਦਾ ਵੀ ਇੱਕ ਗੱਲ ਇਹਨਾਂ ਦੀ ਮੈਂ ਪਹਿਲਾਂ ਵੀ ਬਾਈ ਉਹਨਾਂ ਨੇ ਦੱਸੀ ਸੀ ਵੀਡੀਓ ਦੇ ਵਿੱਚ ਬਈ ਕਈ ਲੀਟਰ ਪੈਟਰੋਲ, ਕਈ ਲੀਟਰ ਡੀਜ਼ਲ ਇਹਦੇ ਵਿੱਚ ਮੰਨ ਕੇ ਚੱਲ ਵੀ ਟਰੈਕਟਰ ਇਹਨਾਂ ਦੇ ਖੜੇ ਖੜੇ ਪੀ ਜਾਂਦੇ, ਲੋਕ ਫੋਟੋਆਂ ਫੋਟੋਆਂ ਕਰਾਉਣ ਲੱਗ ਜਾਂਦੇ।
ਬੰਦ ਕਰ ਦਿੱਤਾ ਬਾਈ। ਹੁਣ ਆਹ ਟਰੈਕਟਰ ਦੇ ਵਿੱਚ ਰਾਤ ਹੀ ਮੈਂ ਮੰਨ ਲਓ ਹਜ਼ਾਰ ਰੁਪਏ ਦਾ ਤੇਲ ਪਵਾ ਕੇ ਲਿਆਇਆ, ਤੇ ਹਜ਼ਾਰ ਦਾ ਜਿੱਦਣ ਡੈਕ ਲਵਾਉਣ ਗਿਆ, ਹਜ਼ਾਰ ਦਾ ਉਦਣ ਪਵਾ ਕੇ ਲੈ ਗਿਆ, ਤੇ ਬਸ ਐਂ ਕਿਤੇ ਇੱਧਰ ਲੈ ਗਏ, ਕਿਤੇ ਇੱਧਰ ਲੈ ਗਏ, ਕੋਈ ਕੱਲ ਫੋਟੋਆਂ ਕਰਾਉਣ ਆ ਗਏ ਆ, ਕੋਈ ਪਰਸੋਂ ਆ ਕੇ ਡੈਕ ਹੁਣ ਚੌਥੇ ਲਵਾ ਕੇ ਲਿਆਇਆ, ਠੀਕ ਹੈ ਜੀ।
ਜੀ ਜੀ ਹਾਂ ਜੀ, ਓਕੇ,
ਤੇ ਆਹ ਫੋਟੋ ਮੈਂ ਸਪੈਸ਼ਲ ਫੋਟੋ ਲਵਾਉਣ ਪਰਸੋਂ ਫੇਰ ਮੈਂ ਫੋਟੋ ਲਵਾਉਣ ਗਿਆ, ਪਰ ਚਾਰ ਦਿਨ ਹੋ ਗਏ ਡੈਕ ਲੱਗੇ ਉਹਨੂੰ, ਤੇ ਪਰਸੋਂ ਫੋਟੋ ਲਵਾ ਕੇ ਲਿਆਇਆ ਮੈਂ, ਉੱਥੇ ਜਾ ਕੇ ਫੋਟੋ ਲਵਾ ਕੇ ਲਿਆਇਆ।
ਅੱਛਾ ਜੀ ਜੀ ਜੀ। ਲਓ ਜੀ, ਬਾਕੀ ਬਾਈ ਵੀਡੀਓ ਬਾਈ ਦੱਬ ਕੇ ਸ਼ੇਅਰ ਕਰ ਦਿਓ। ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਟਰੈਕਟਰ ਤੁਸੀਂ ਦੇਖਿਆ ਹੋਊ ਜੀ ਚ ਇੰਨੇ ਫੀਚਰ ਹੋਣਗੇ ਨਾ ਬਾਈ। ਬਾਕੀ ਕਮਾਲ ਕੀਤੀ ਪਈ ਆ। ਬਾਕੀ ਸ਼ੇਅਰ ਕਰ ਦਿਓ ਤੇ ਜਿਹੜਾ ਵੀ ਟਰੈਕਟਰ ਤੁਸੀਂ ਮੋਡੀਫਾਈ ਕਰਾਉਣਾ ਇਹਨਾਂ ਦੇ ਨਾਲ ਸੰਪਰਕ ਕਰੋ, ਪੂਰੀ ਮੰਨ ਕੇ ਚਲੋ ਜਿੰਦ ਜਾਨ ਦੇ ਨਾਲ ਤਿਆਰ ਕਰਨਗੇ ਇਹ। ਸ਼ੇਅਰ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਬਾਈ। ਨੰਬਰ ਬੋਲਦੀ ਇੱਕ ਵਾਰੀ, ਨੰਬਰ ਮਾੜਾ ਜਿਹਾ ਕੰਟੈਕਟ ਨੰਬਰ,
ਧੰਨਵਾਦ ਜੀ ਤੁਹਾਨੂੰ। ਨੰਬਰ ਨੰਬਰ ਉਹੀ ਤੁਹਾਨੂੰ ਬਸ ਸਕਰੀਨ ਜਿਹੜਾ ਆਪਣਾ ਪੁਰਾਣਾ ਚੱਲਦਾ ਅਠਾਨਵੇਂ ਪੰਜ ਸੌ, ਹਾਂ ਅਠਾਨਵੇਂ ਪੰਜ ਸੌ ਪਚਵੰਜਾ ਬਾਹਠ ਨੌ ਸੌ ਤਰਵੰਜਾ ਨੰਬਰ ਉਹੀ ਆਪਣਾ।
ਬਾਕੀ ਉਹ ਉੱਤੇ ਚਲਾ ਦਈਏ ਨਾ ਜੀ। ਬਾਕੀ ਨੰਬਰ ਬਾਈ ਉੱਤੇ ਚਲਾ ਦਾਂਗੇ, ਸ਼ੇਅਰ ਕਰ ਦਿਓ।
ਹਾਂਜੀ ਹਾਂਜੀ, ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ time ਕੱਢ ਕੇ, ਕੀਮਤੀ ਸਮਾਂ ਕੱਢ ਕੇ ਧੰਨਵਾਦ ਤੁਹਾਡੇ ਦਰਸ਼ਕਾਂ ਦਾ ਜਿਹੜੇ ਆਪਾਂ ਨੂੰ ਦੇਖਦੇ ਆ ਤੁਹਾਡੇ ਚੈਨਲ ਦੇ ਥਰੂ, ਧੰਨਵਾਦ ਉਹਨਾਂ ਦਾ ਕਰਦੇ ਆ।
ਧੰਨਵਾਦ ਵੀਰੇ, ਮਿਹਰਬਾਨੀ, thank you, ਬਹੁਤ ਬਹੁਤ thank ਜੀ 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 ਬਾਈ
ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਦੱਬ ਕੇ ਵੀਡੀਓ ਕਰਿਆ ਕਰੋ ਸ਼ੇਅਰ, ਤੁਹਾਨੂੰ ਹੋਰ ਨਵੀਆਂ ਨਵੀਆਂ ਵੀਡੀਓ ਪਾਇਆ ਕਰਾਂਗੇ, ਠੀਕ ਠੀਕ ਚੀਜ਼ਾਂ ਲਿਆਇਆ ਕਰਾਂਗੇ।
ਜੀ ਜੀ ਜੀ। ਬਾਕੀ ਬਈ ਆਹ ਵੀਡੀਓ ਤਾਂ ਦੱਬ ਕੇ ਸ਼ੇਅਰ ਕਰਨੀ ਬਣਦੀ ਆ, ਸ਼ੇਅਰ ਕਰ ਦਿਓ ਬਈ। ਟਰੈਕਟਰ ਬਹੁਤ ਘੈਂਟ ਤਿਆਰ ਹੋਇਆ, ਇਹੋ ਜਿਹਾ ਟਰੈਕਟਰ ਤੁਸੀਂ ਵੀ ਇਹਨਾਂ ਦੇ ਕੋਲੋਂ ਤਿਆਰ ਕਰਾ ਸਕਦੇ ਹੋ। ਧੰਨਵਾਦ, ਮਿਹਰਬਾਨੀ।
ਧੰਨਵਾਦ ਜੀ।